ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਦੀ ਵੀਡੀਓ 'ਚ। ਲਓ ਜੀ, ਮੇਲੇ 'ਚ ਪਹੁੰਚ ਗਏ। ਸਵੇਰੇ ਘਰ ਤਾਂ ਵੀਡੀਓ ਬਣਾਉਣੀ ਹੋਈ ਜਾਂ ਤੁਰੇ ਅੱਜ ਦਿਨ 'ਚ ਤੁਰੇ ਤੇ ਅੱਜ ਪਰ ਪਹੁੰਚ ਗਏ। ਭੀੜ ਹੈ ਨਹੀਂ ਬਿਲਕੁਲ, ਬਾ ਪੱਚੀ ਤੀਹ ਕੁ ਟਰਾਲੀਆਂ ਸਿੱਧੇ ਉਰੇ ਆ ਕੇ ਖੜੇ ਆ। ਆ ਪਿੱਛੇ ਜਗਦੀਪ ਵੀ ਕੋਲੇ ਆ ਗਏ, ਅਸੀਂ ਦੋਹੇ ਆਏ ਆ। ਬਾ ਉਰੇ ਤੱਕ ਸਿੱਧਾ ਉਰੀ ਪੁੱਜੇ ਆ। ਬਸ ਤਕਰੀਬਨ ਮੈਂ ਕਹਿੰਦਾ ਪੱਚੀ ਕੁ ਟਰਾਲੀਆਂ ਮਸਾਂ ਹੋਣੀਆਂ, ਬਾਕੀ ਜਾ ਕੇ ਦੇਖਦੇ ਆ ਕੰਡੇ ਪਰ ਕਿੰਨੀ ਕਾ ਐ। ਜਗਦੀਪ ਮੋਲਾ ਦੀ ਪੱਚੀ ਕੁ ਟਰਾਲੀਆਂ ਮਸਾਂ ਹੋਣੀਆਂ, ਬਾਕੀ ਆ ਦੇਖ ਆਉਂਦੇ ਜਾ ਕੇ ਅੰਦਰ ਭੀੜ ਕਿੰਨੀ ਕੁ, ਨਾਲੇ ਕੰਡਾ ਹੋ ਜਾਣਾ।
ਆ ਇੰਨੀ ਆ ਕਿ ਹੁਣ ਕੰਡੇ 'ਤੇ ਪਤਾ ਲੱਗ ਜਾਣਾ ਕਿੰਨਾ ਨਾ ਹੁਣੇ ਤੋਲੇ ਹੀ ਹੋਣਾ ਫਿਰ।
ਤੁਲਿਆ ਨਹੀਂ ਹੋਣਾ ਗੱਬੇ, ਉਹੀ ਖਾਲੀ ਪਿਆ ਖੜਾ ਤਾਂ ਆਪਾਂ ਆਏ ਆ।
ਅੱਛਾ,
ਬਾਕੀ ਦੇਖਦੇ ਆ ਗਾਹਾਂ ਜਾ ਕੇ। ਆ ਦੇਖ ਲੈ ਪਿੱਛੇ ਜਦੇ ਤਿੰਨ ਹੋਰ ਆ ਗਈਆਂ।
ਵੱਜ ਜਾਣਾ, ਇੱਕ ਉਹ ਖੜੀ ਆ ਹਲੇ ਗੇਟ ਪਰ।
ਉਹੀ ਕਹਿੰਦਾ ਮੈਂ ਹਜੇ ਵੀ।
ਅੰਦਰ ਵਾਲੀ ਕਿਹੜੀ ਦੀ ਆਹੀ ਦੀ ਆ?
ਹਾਂ, ਉਹ ਪਿੱਛੇ ਰਹਿ ਗਈ, ਦੋ ਨੰਬਰ ਪਿੱਛੇ ਲੰਘ ਗਈ ਉਹ।
ਉਹ ਫੜਾ ਕੇ ਗਿਆ ਹੋਣਾ ਟਰੈਕਟਰ ਫਿਰ।
ਪਰਚੀ ਨਹੀਂ ਤੀ, ਉਹ ਉਧਰ ਫੜ ਲੰਘ ਗਿਆ ਪਰਚੀ, ਆਪਣੀ ਕਮਲੇ ਨੂੰ ਫੜਾ ਗਿਆ।
ਅੱਛਾ, ਪਰਚੀ।
ਬਸ ਇੰਨਾ ਕੇ ਫਰਕ ਪੈ ਗਿਆ, ਨਹੀਂ ਤਾਂ ਉਹਨੇ ਆਪਾਂ ਦੇ ਵੀ ਮੂਹਰੇ ਐਂਟਰ ਹੋ ਜਾਣਾ ਤਾਂ। ਬਸ ਚੱਲੀ ਜਾਵੇ ਫਿਰ ਤਾਂ ਸ਼ਾਮ ਨੂੰ ਕਰ ਤੂੰ ਖਾਲੀ।
ਟਰਾਲੀ ਵਾਲੇ ਬਹੁਤ ਲੱਦੀ ਵੀ ਮਸਾਂ ਠੱਕ ਠੱਕ ਵੱਜਦੀ ਆ ਜੀ।
ਉਹ ਕਿਹਾ ਤਾਂ ਉਹਨੂੰ ਮੈਂ ਵੀ ਤੇਰੀਆਂ ਤਾਂ ਦੁਬਾਰਾ ਭਰੀਆਂ ਪਾਈਆਂ ਨਾ, ਮੈਂ ਕਿਹਾ ਮੂਹਰੇ ਲਦਾ ਲਈ ਜ਼ਿਆਦਾ,
ਹਾਂ ਬੁੱਢੀ
ਮੂਹਰੇ ਲਦਾ ਲਈ ਜ਼ਿਆਦਾ, ਉਹਨੇ ਲਦਾਈਆਂ ਹੀ ਨਹੀਂ ਮੂਹਰੇ।
ਆ ਦੇਖੀ ਉੱਥੇ ਮੜਾ ਜਾ।
ਚੱਲ ਚੱਲਦੇ ਆ ਜਾਂਦੇ ਰਿਸ਼ਤੇਦਾਰ ਨੂੰ ਮਿਲਣਾ।
ਕੌਣ ਉਧਰ?
ਹੂੰ ਮਿੱਠੂ ਨੂੰ ਕਿਹਾ ਆ ਜਾ ਵੀ ਤੁਰਿਆ ਨਹੀਂ ਮੇਰੇ ਗੱਲ।
ਹਾਂ, ਉਹਦੇ ਰੇੜੀ ਵੀ ਉਹਦੀ ਆ ਗਈ ਪਰਚੀ ਉਹਦੀ ਤਾਂ।
ਹਾਂ,
ਫੇਰ ਕਿੰਨੇ ਨੰਬਰ ਰਹਿਣ ਤੇ ਫੇਰ ਆ ਜਾਂਦਾ ਫੇਰ ਕਹਿੰਦਾ ਉੱਪਰ।
ਉਹਦੇ ਵੀ ਪੱਚੀ ਤੀਹ ਕਰਾਂਦੇ ਤੇ ਕਿੰਨੇ ਦੇ ਪੰਜ ਸੱਤ ਰੇੜੀਆਂ ਦੀਆਂ।
ਹਾਂ,
ਕਿਹਾ ਤਾਂ ਉਹਨੂੰ ਆਇਆ ਨਹੀਂ, ਕਹਿੰਦਾ ਮੈਂ ਬਾਅਦ ਚ ਆਉਂਗਾ, ਨਿਕਲੇ ਤੇ ਆਉਂਗਾ।
ਰੇੜੀ 'ਚ ਵੀ ਰਸ਼ ਕਿੰਨਾ ਦਾ ਜਾਂ ਰੇੜੀ 'ਚ ਤਾਂ ਫਿਰ ਪਰ ਸਪਲਾਈਆਂ 'ਚ ਜ਼ਿਆਦਾ
ਚੱ ਫੇਰ ਵੀ ਨਾ ਆਪਣੇ ਨਾਲ ਤਾਂ ਖਾਲੀ ਹੋਏ ਜਾਣਾ ਤਾਂ।
ਇਕੱਠੇ ਹੋ ਜਾਣਾ, ਪਹਿਲਾਂ ਹੀ ਹੋ ਜਾਣਾ ਉਹਨੇ ਫੱਤੇ 'ਚ।
ਹਾਂ, ਤੇ ਰੇੜੀ ਕਿਹੜੀ ਚ ਪੰਜ ਰੇੜੀਆਂ
ਪੰਜ ਰੇੜੀਆਂ।
ਹੁਣ ਰੇੜੀ ਦੇਖੀ ਕਿੱਕਣਾ ਪੈਣੀ ਆ, ਨੇੜੇ ਰੇੜੀ ਨੇੜੇ ਵਾਲੀ ਆ ਨਾ।
ਹਾਂ ਹਾਂ, ਹੁਣ ਵੀ ਆ ਜਾਵੇ ਤੇ ਆ ਫਿਰ ਸ਼ਾਮ ਨੂੰ।
ਦੇਖ ਲੈਂਦੇ ਆ ਫੋਨ ਕਰਕੇ ਵੀ ਜੇ ਆਉਣਾ ਆ ਜਾ ਭਾਈ, ਹਲੇ ਦਸ ਆ। ਸੱਤ ਵੀ ਦਾ ਫੋਨ ਆਉਂਦਾ। ਹਾਂ, ਕਹਿੰਦਾ ਹੱਥ ਲਾ ਕੇ ਮੁੜੇ ਆਉਣਾ। ਹੱਥ ਲਾਉਣ ਵਾਲੀ ਕੰਮ ਆ ਬਸ ਪੰਦਰਾਂ ਕੁ ਟਰਾਲੀਆਂ ਲੇਟ ਜਾਂ ਪਰਚੀ ਉਹ ਹੁਣ ਮਿਲੀ ਆ, ਪਰਚੀ ਮੈਂ ਦਿੱਤੀ ਜਦੇ ਐਂਟਰ ਹੋ ਗਏ।
ਸਪਲਾਈ ਵਾਲੇ ਨਿਕਲੀ ਉਹਦੀ ਤਾਜੀ, ਉਹ ਕਹੇ ਜਦੇ ਸਾਂਭ ਲਈ।
ਹਾਂ, ਕੱਲ ਵਾਲੀਆਂ ਆਈਆਂ ਮੇਰੀਆਂ। ਹਾਂ ਹਾਂ, ਚੱਲ ਦੇਖ ਕੇ ਆਈ ਅੱਗੇ। ਮੇਰੇ ਵਾਲੀ ਵੀ ਮੋੜ ਕੇ ਲੈ ਗਿਆ ਉਹ, ਬਚ ਬਚ ਗਿਆ ਕਹਿੰਦਾ
ਕਾਹਤੇ? ਅੱਛਾ, ਗੰਨਾ ਵੱਧ ਗਿਆ ਕਿੰਨਾ?
ਸੱਤ ਅੱਠ ਕੁਆਂਟਲ ਕਹਿੰਦਾ ਉਹ।
ਅੱਛਾ, ਡੇ- ਕਿੰਨਾ ਲਿਆ?
ਹਾਂ,
ਇੱਕ ਸੌ ਸੱਠ ਕਾ ਡੇਢ ਸੌ?
ਇੱਕ ਸੌ ਉਨਾਹਠ ਉਤਰ ਗਿਆ ਕਹਿੰਦਾ ਬਈ, ਇੱਕ ਸੌ ਅਠਾਹਠ ਕੁਆਂਟਲ ਗੰਨਾ ਕਹਿੰਦਾ। ਕਾਲਾ ਖਾਲੀ ਹੋ ਕੇ ਲੰਘ ਗਿਆ ਖਬਰੇ ਨਹੀਂ।
ਹਲੇ ਖੜਾ ਵੀ ਆ ਤੇਰਾ ਉੱਥੇ।
ਗੰਨਾ ਖੜਾ ਹਲੇ ਪੰਜਾਹ ਭਰੀਆਂ ਹੋਣਗੀਆਂ। ਆਹ ਰਸਤਾ ਹੀ ਬੰਦ ਚਾਹੀਦਾ ਯਾਰ, ਇੱਥੇ ਨੂੰ ਜਾ ਕੇ ਉਹ ਖੜਾ ਲੀਆਂ ਦੇ ਲੈ ਦੋ ਟਰਾਲੀਆਂ, ਨਾਲੇ ਉਹ ਸਾਡੇ ਨਾਲ ਨੰਬਰ ਤਾਂ ਇੰਨੇ 'ਚ ਫਾਇਦਾ ਕਿਆ ਵੀ ਕਿਤੇ ਛੇਤੀ ਆਜੂ।
ਹਾਂ,
ਜੁਕਣਾ ਤਾਂ ਫੇਰ ਵੀ ਉੱਕਣਾ ਹੀ ਆ, ਐਂ ਤਾਂ ਹੈ ਨਹੀਂ ਵੀ ਪਹਿਲਾਂ ਜੁਕ ਜੂ।
ਗਿਣੀ ਚੱਲ ਉੱਥੇ ਲੱਗ ਜਾਣਾ ਪਤਾ ਕਿੰਨੀਆਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, ਵਾ ਵੀਹ ਟਰਾਲੀਆਂ ਮਸਾਂ।
ਵੀਹ ਟਰਾਲੀ ਅੰਦਰ ਵਾਲੀ।
ਇਹਦੀ ਪਿਆਜ਼ ਵਾਲੇ ਬੈੱਡ ਤਾਂ ਤੇਰੇ ਸੁੱਕ ਵੀ ਗਏ
ਮੈਂ ਤਾਂ ਆਪ ਉਹੀ ਦੇਖਦਾ ਕਿਤੇ ਕਿਤੇ ਜੇ ਪਾਣੀ ਦਾ ਸਲਾਬਾ ਤਾਂ ਸਾਰਿਆਂ 'ਚ ਹੈਗਾ ਹੀ ਆ, ਜ਼ਿਆਦਾ ਭਰਿਆ ਪਤਾ ਯਾਰ।
ਹੈ। ਅਸਲ 'ਚ ਤਾਂ ਫੁੱਲ ਭਰ ਕੇ ਪਾਣੀ ਨਹੀਂ ਲਾਇਆ। ਨਹੀਂ ਮੈਂ ਦੇਖਿਆ, ਮੈਂ ਫੁੱਲ ਭਰਤਾ ਤਾਂ ਕਿਆ ਐਨ ਸਿਰੇ ਤੱਕ, ਜਿੰਨੇ ਚ ਬੈੱਡ ਦੇ ਉੱਪਰ ਨੂੰ ਟੱਪਣਾ ਤੇਰੇ ਚੱਕਰ ਪੈ ਗਿਆ, ਕਿਤੇ ਉੱਪਰ ਨੂੰ ਟੱਪਣ ਲੱਗ ਗਿਆ, ਕਿਤੇ ਬੈੱਡ ਉੱਕਣੀ ਖੜਾ।
ਹਾਂ, ਅਸਲ 'ਚ ਬੈੱਡ ਖੋਲਣ ਕਰਕੇ ਵੀ ਚੱਕਰ ਪੈ ਗਿਆ ਨਾ। ਹੂੰ ਹਾਂ, ਹੁਣ ਜਿੱਥੇ ਰੂਟਾਵੇਟਰ ਮਾੜਾ ਮੋਟਾ ਜ਼ਿਆਦਾ ਲੱਗ ਗਿਆ, ਉਹ ਜ਼ਿਆਦਾ ਪੱਧਰੇ ਜੇ ਹੋ ਗਏ, ਜਿੱਥੇ ਘੱਟ ਲੱਗਿਆ ਚੱਲ ਕੋਈ ਨਹੀਂ, ਹੈਗੀ ਆ ਸਾਰਿਆਂ 'ਚ ਸਲਾਬ ਤਾਂ।
ਹੂੰ ਹਾਂ, ਸਲਾਬ ਜਾਣੀ ਚਾਹੀਦੀ ਆ, ਜਿੰਨੀ ਸਲਾਬ ਜਾਊਗੀ ਉਨਾ ਜ਼ਿਆਦਾ ਕਾਮਯਾਬ ਆ ਇਹ, ਜਿੰਨਾ ਜ਼ਿਆਦਾ ਭਰ ਕੇ ਪਾਣੀ ਲੱਗੂ ਉਨਾ ਖਰਾਬ ਆ।
ਹਾਂ ਹਾਂ ਹੂੰ ਪਹਿਲੇ ਪਾਣੀ ਦਾ ਹੀ ਉਹ ਤਾਂ, ਉਹਦੇ ਬਾਅਦ ਤਾਂ ਚਾਹੇ ਭਰ ਕੇ ਲਾ ਦੂੰਗੇ, ਇਹ ਤਾਂ ਕੋਈ ਰੌਲਾ ਨਹੀਂ।
ਹੂੰ ਨਾ ਤੁਰ ਪੈਣਾ ਇਹਨਾਂ ਨੇ ਬਸ।
ਹਾਂ ਹਾਂ
ਮੇਰੇ ਜਿਹੜੇ ਪਹਿਲੇ ਦਿਨ ਵਾਲੇ ਲੱਗੇ ਵੇ ਆ ਉਹ ਤਾਂ ਹੋ ਗਏ ਕੰਡੇ ਪਰ।
ਹੂੰ ਹਾਂ, ਉਹ ਆਪਣੇ ਵਾਲੀ ਪਨੀਰੀ ਉਹ ਦੇਖ ਤੂੰ ਕਿੱਕਣਾ ਉਹ ਹੁੰਦੀ ਐਨ ਖੜੀ ਹੁੰਦੀ।
ਹਾਂ ਹੋਰ
ਵਧੀਆ ਠੀਕ ਠਾਕ। ਕਿਆ ਬਣਿਆ ਉਹ ਟਰਾਲਾ ਦੇਖਣ ਗਿਆ ਤਾਂ?
ਟਰਾਲਾ ਚੱਲਦਾ ਕੰਮ ਕੋਈ ਨਹੀਂ, ਦੇਖਦੇ ਆ ਬਾਕੀ ਇੱਧਰ ਦੇਖ ਕੇ ਆਉਂਦੇ ਕੱਲ ਨੂੰ, ਫਿਰ ਪਰਸੋਂ ਨੂੰ ਜਿੱਦਣ ਟਾਈਮ ਜਾਂ ਕੱਢ ਕੇ ਪ੍ਰਧਾਨ ਦੇ ਵਿਆਹ ਤੇ ਬਾਅਦ ਇੱਧਰ ਮੁੰਡੇ ਦੇ ਤੇ
ਹਾਂ, ਬਣੀ ਨਹੀਂ ਗੱਲ ਹਲੇ। ਹਾਂ ਹੂੰ ਚਾਹਨਾ ਕਿਹੜੀ ਆ, ਸੋਲਾਂ ਕਿ ਅਠਾਰਾਂ ਲੈਣਾ?
ਦੋਹਾਂ 'ਚੋਂ ਜਿਹੜਾ ਮਿਲ ਗਿਆ,
ਸੋਲਾਂ ਵੀ ਅਠਾਰਾਂ ਵੀ ਅਠਾਰਾਂ ਹੀ ਲੈ ਹੁਣ, ਸੋਲਾਂ ਦਾ ਕਿਆ ਲੈਣਾ,
ਸੋਲਾਂ ਮਿਲ ਗਿਆ ਸੋਲਾਂ ਲੈ ਲੈਣਾ, ਅਠਾਰਾਂ ਮਿਲ ਗਿਆ ਅਠਾਰਾਂ ਲੈ ਲੈਣਾ,
ਅਠਾਰਾਂ ਠੀਕ ਆ ਹੁਣ ਘੜੀ ਘੜੀ ਦਾ।
ਦੋਹਾਂ 'ਚੋਂ ਜਿਹੜਾ ਵੀ ਮਿਲ ਗਿਆ।
ਹੂੰ
ਲੋਟ ਸਿਰ ਭਾ ਸਿਰ ਵਧੀਆ। ਕਿਹੜਾ ਲਈਏ? ਤਾਰੇ ਦਾ ਹੀ ਠੀਕ ਆ,
ਜਿਹੜਾ ਮਰਜ਼ੀ ਲੈ ਲਾ, ਤਾਰੇ ਦਾ ਪਲਾਹੇ ਦਾ ਲੈ ਲਾ, ਹੋਰ ਹਾਂ ਫੁੰਮਣ ਸਿੰਘ ਵਾਲੇ ਹੈਗੇ।
ਤਾਰਾ ਪਲਾਹਾ ਨੂਰ ਮਹਿਲ ਵਾਲੇ ਵੀ ਠੀਕ ਆ, ਕੋਈ ਪੰਮਣ ਸਿੰਘ ਵੀ ਠੀਕ ਆ, ਬਲਦੇਵ ਸਿੰਘ ਵੀ ਉਹ ਵੀ ਠੀਕ ਆ, ਸਾਰੇ ਚਾਰੇ ਪੰਜੇ ਟਰਾਲੇ ਵਧੀਆ ਨਾ।
ਹੂੰ ਹੂੰ ਹੂੰ
ਹੋਰ ਵੀ ਟਰਾਲੇ ਠੀਕ ਆ, ਇਹ ਤਾਂ ਆਪਣੀ ਜਗ੍ਹਾ ਸਾਰੇ ਹੀ, ਪਰ ਕਾਂ
ਆਹੋ, ਉਹ ਤਾਂ ਹਰੇਕ ਦਾ ਆਪਣਾ ਆਪਣਾ ਜਿੱਥੇ ਤੁਹਾਡਾ ਮਨ ਖੜਦਾ,
ਬਸ ਇਹਨਾਂ ਦਾ ਐਂ ਹੋਇਆ ਥੋੜਾ ਜਿਹਾ ਹਜੇ ਨੌ ਚੱਲ ਕੋਈ ਨਹੀਂ, ਸਾਡੇ ਕੋਲ ਉਹੀ ਚੱਲਦਾ ਧੂਰੀ ਵਾਲਾ ਹੀ, ਉੱਨੀ ਸੌ ਅਠਾਸੀ ਦਾ ਇਹ, ਸਤਾਸੀ ਅਠਾਸੀ ਦਾ ਦੇਖ ਲੈ, ਉਸ ਵੀ ਨਹੀਂ ਇੱਕ ਸੌ ਵੀਹ ਦਾ ਰਿਹਾ ਹੁੰਦਾ, ਇੱਕ ਸੌ ਪੰਦਰਾਂ ਵੀਹ ਪੰਦਰਾਂ ਵੀਹ ਥੋੜਾ
ਮਾੜਾ ਤਾਂ ਕੋਈ ਵੀ ਨਹੀਂ ਹੈਗਾ। ਆਹ ਪੱਕੀ ਗੱਲ ਆ, ਅਠਾਸੀ ਦਾ। ਹਾਂ, ਫੇਰ ਕਿਆ ਹੋ ਗਿਆ ਇਹਨਾਂ ਨੂੰ, ਇੱਕ ਸੌ ਇੱਕ ਸੌ ਵੀਹ ਇੱਕੀ ਕਹੂ। ਉਹੀ ਗੱਲ ਆ, ਉਹੀ ਗੱਲ ਆ। ਹੂੰ
ਐਂ ਵੀ ਲਦਾਨ ਹੋ ਜਾਂਦਾ ਇਹਦੇ ਪਰ, ਛੋਟਾ ਇਹ ਲਦਾਨ ਜ਼ਿਆਦਾ ਉੱਚਾ ਹੋ ਜਾਂਦਾ, ਹੋਰ ਕੋਈ ਚੱਕਰ ਨਹੀਂ ਹੈਗਾ।
ਹਾਂ, ਥੋੜਾ ਛੋਟੇ ਆ ਨਾ। ਹੂੰ
ਚਲੋ ਕੋਈ ਹੋਇਆ ਜਰੂਰ ਦੱਸਿਓ ਜੀ, ਸੋਲਾਂ ਜਾਂ ਸਾਢੇ ਅਠਾਰਾਂ ਫੁੱਟ
ਮਿਲ ਜਾਣਾ ਟਰਾਲਾ ਤਾਂ ਵਾਧੂ।
ਹਜੇ ਦੋ ਮਹੀਨੇ ਤੱਕ ਜ਼ਿਆਦਾ ਮਿਲੂਗੇ ਜਾਂ ਕੰਮ ਨਹੀਂ ਸੀਜ਼ਨ ਨਿਬੜ ਜਾਂਦਾ।
ਆਹੋ
ਕਈਆਂ ਨੂੰ ਐਂ ਹੁੰਦਾ ਵੀ ਸੀਜ਼ਨ ਲਾ ਕੇ ਫੇਰ ਨਵੇੜ ਕੇ ਵੇਚੀਏ, ਵੀ ਫੇਰ ਚੱਲ ਰਹੇ ਆ ਗੰਨੇ ਚ ਅਗਲੇ ਦੇ ਸਭ ਦੇ ਜਿਹਦੇ ਹੈਗੇ, ਜਿਹਦੇ ਕੋਲ ਗੰਨੇ ਵਾਲਾ ਨਹੀਂ ਕੰਮ ਹੈਗਾ ਉਹ ਵੱਖਰੀ ਗੱਲ ਆ।
ਹੂੰ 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 ਆਹੋ, ਹੁਣ ਗੰਨੇ ਗੁੰਨੇ 'ਚ ਚੱਲ ਰਹੇ ਆ ਲੋਕਾਂ ਦੇ, ਕਿਉਂ ਹੁਣ ਹੋਰ ਵੀ ਆ ਨਾ ਚੱਕਰ, ਜਿਹਨੇ ਨਵਾਂ ਬਣਾਉਣਾ ਅਗਲੇ ਦਾ ਵੀ ਛੇ ਮਹੀਨੇ ਬਾਅਦ ਮਿਲਦਾ, ਸੱਤ ਬਾਅਦ ਹਰੇਕ ਦਾ ਹੀ ਮਿਲਦਾ ਹੁਣ ਤਾਂ।
ਹਾਂ ਜਦੇ ਤਾਂ ਹੈ ਨਹੀਂ।
ਉਹ ਸੱਤ ਅੱਠ ਮਹੀਨੇ ਦਾ ਹਰੇਕ ਦੀ ਉਹ ਵੇਟਿੰਗ ਹੈਗੀ, ਉਹ ਹੈਗੀ ਆ।
ਹਰਸ਼ਵੀਰ ਦਾ ਵੀ ਤਾਂ ਇਹੀ ਅੱਠ ਮਹੀਨੇ ਦੀ ਵੇਟਿੰਗ ਆ, ਹੁਣ ਉਹਨਾਂ ਚਿਰੋਂ ਵੇਚ ਨਹੀਂ ਸਕਦਾ, ਜੇ ਵੇਚਦਾ ਫੇਰ ਕੰਮ ਖੜਦਾ।
ਹਾਂ, ਫਿਰ ਉਹੀ ਗੱਲ ਆ, ਵੇਟਿੰਗ ਆ ਸਾਰਿਆਂ ਕੋਲ ਯਾਰ, ਉਹਨਾਂ ਚਿਰ ਵੇਚ ਨਹੀਂ ਸਕਦਾ ਘੱਟੋ ਘੱਟ। ਚੱਲ ਕਣਕ ਜੀ ਦਾ ਫਿਰ ਵੀ ਸਰ ਜੂ ਜਾਣਾ, ਗੰਨੇ ਦਾ ਇਹ ਤਾਂ ਸਾਰਨਾ ਪੈਣਾ, ਫੇਰ ਗੰਨੇ ਦਾ ਤਾਂ ਇਹਨੂੰ ਰੱਖਣਾ ਪੈਣਾ।
ਹਾਂ ਇਹ ਤਾਂ ਜੇ ਪੰਦਰਾਂ ਪਰਚੀਆਂ ਪਈਆਂ। ਹੂੰ
ਕਣਕ ਜੀ ਦਾ ਚੱਲ ਫਿਰ ਵੀ ਬੰਦਾ ਹੋ ਜਾਂਦਾ ਉੱਪਰ ਹੇਠ, ਵਿਹਲਾ ਛੇਤੀ ਹੋ ਜਾਂਦਾ ਕਿ ਨਹੀਂ?
ਹੂੰ ਹੂੰ ਚੱਲ ਦੇਖਦੇ ਆ, ਕੋਈ ਨਾ ਕੋਈ ਮਿਲੇ ਜਾਣਾ।
ਹੂੰ ਆਹੋ ਦੇਖ ਲਾ।
ਨਹੀਂ ਫੇਰ ਮੁੰਡੇ ਗਰੁੱਪ ਵਾਲੇ ਤਾਂ ਹੈਗੇ ਹੀ ਆ,
ਆਹੋ, ਉਹਨਾਂ ਦੇ ਬਣਵਾ ਲਈ ਫਿਰ ਨਵਾਂ, ਹੋਰ ਕਿਆ ਹੋਰ ਕਿਆ ਹੋਰ ਕਿਆ, ਉਹੀ ਗੱਲ ਆ।
ਫੇਰ ਉਹਨਾਂ ਨੂੰ ਸਾਈ ਦੇ ਆਉਣੀ, ਹੋਰ ਕਿਆ। ਚੱਲ
ਘੁੰਮ ਫਿਰ ਕੇ ਦੇਖ ਲਾ, ਆ ਗਿਆ ਲੋਟ ਠੀਕ ਆ, ਨਹੀਂ ਚੁੱਪ ਕਰਕੇ ਨਵਾਂ ਬਣਾ ਲਈ ਫਿਰ, ਇਹੀ ਹੋਊਗਾ।
ਚੱਲ ਦੇਖਦੇ ਆ।
ਹੂੰ
ਵੈਸੇ ਜੇ ਨਵੇਂ ਨੂੰ ਆਏ ਵੇਟਿੰਗ ਕਰਨੀ ਪੈਂਦੀ ਆ, ਪੁਰਾਣਾ ਆਏ ਦੂਏ ਦਿਨ ਆ ਜਾਣਾ ਘਰਾਂ।
ਆਹੋ ਹਾਂ ਇਹ ਤਾਂ ਹੈ।
ਦੇਖ ਲਾ
ਹਾਂ ਚੱਲ ਠੀਕ ਹੈ। ਕਹਿੰਦਾ ਕੰਡਾ ਹੁਣੀ ਹੋ ਕੇ ਹਟਿਆ ਤਾਂ ਹੀ ਭਰਿਆ ਅੰਦਰ। ਟੋਟਲ ਆਪਣੇ ਮੂਹਰੇ ਵੀਹ ਟਰਾਲੀਆਂ
ਕੰਡਾ ਹੋਣੇ ਵਾਲੀਆਂ।
ਕੰਡਾ ਹੋਣੇ ਵਾਲੀਆਂ। ਸਣੇ ਕੰਡਾ ਤੀਹ ਹੋ ਜੂ ਬਸ, ਕਿਤੇ ਜ਼ਿਆਦਾ ਤਾਂ ਨਹੀਂ।
ਹੂੰ
ਹਾਂਜੀ ਠੀਕ ਆ, ਉਹ ਕੋਈ ਚੱਕਰ ਨਹੀਂ, ਸ਼ਾਮ ਤੱਕ ਤਾਂ ਹੋ ਜਾਣਾ ਆਰਾਮਦਾਰੀ ਹੈ। ਕਿੰਨੀਆਂ ਅੰਦਰ ਦੇਖ ਲਾ ਵੀ ਤੂੰ, ਤਿੰਨ ਪੰਜ ਇੱਧਰ ਆ, ਪੰਜ ਇੱਧਰ, ਪੰਜ ਪੰਦਰਾਂ ਅੰਦਰ ਆ, ਵੀਹ ਉੱਧਰ ਆ, ਪੈਂਤੀ। ਇਹਨਾਂ ਸਾਡੀ ਡੇਢ ਸੌ ਟਰਾਲੀ ਹੋਵੇ ਬੰਦੇ ਨੂੰ ਸਬਰ ਰਹਿੰਦਾ ਵੀ ਕੋਈ ਨਹੀਂ ਬੈਠੇ ਰਹੋ ਜਾਂ ਨੰਬਰ ਆਊ ਜਾਂ ਸਹੀ।
ਇਹ ਤਾਂ ਹੈ, ਬੈਠਾ ਟਿਕ ਕੇ ਨੰਬਰ ਆਊਗਾ ਹੌਲੀ ਹੌਲੀ।
ਹੁਣ ਸਾਲਾ ਟਰਾਲੀ ਥੋੜੀ ਆ, ਹੁਣ ਐ ਲੱਗੀ ਜਾਂਦਾ ਵੀ ਕਦ ਭੱਜੀਏ ਹੈ।
ਹੂੰ ਸੱਚੀ ਗੱਲ।
ਨਹੀਂ ਤੈਂ ਕਿਤੇ ਖਾਣਾ ਤਾਂ ਤੂੰ ਤਾਂ ਭੱਜਣ ਨੂੰ ਫਿਰਦਾ ਤਾ,
ਆ ਹਰਸ਼ਵੀਰ ਨੂੰ ਮੈਂ ਸਨੈਪ ਜੀ ਪਾਈ ਦੀ, ਕਹਿੰਦਾ ਹੱਥ ਲਾ ਕੇ ਮੁੜੇ ਆਉਂਗਾ ਕਹਿੰਦਾ। ਉਹ ਤੈਨੂੰ ਤਾਂ ਹੀ ਫੋਨ ਆਇਆ, ਉਹਨੂੰ ਕਿਹੜਾ ਪਤਾ ਲੱਗਿਆ ਨਹੀਂ।
ਪਤਾ ਹੀ ਉਹਦਾ ਫੋਨ ਆਇਆ ਫਿਰ। ਹਾਂ ਨਹੀਂ ਉਹਨੂੰ ਕਿਆ ਪਤਾ ਲੱਗਣਾ ਤਾਂ। ਉਹ ਕਹਿੰਦਾ ਜੀ ਤੁਸੀਂ ਹੋਰ ਸਾਜਰੇ ਜਾਣਾ ਤਾਂ ਸਵੇਰੇ ਆਇਓ ਨਹੀਂ ਤੀ ਕੋਈ। ਮੈਂ ਕਿਹਾ ਅੱਛਾ।
ਚੱਲ ਫਿਰ ਵੀ ਠੀਕ ਆ।
ਰੇੜੀ ਅੰਦਰ ਹੈਗੀਆਂ ਛੇ ਛੇ ਅੱਠ ਦਸ ਬਾਹਰ ਆ। ਹਾਲੇ ਖਾਲੀ ਦੇ ਕਿਹੜੇ ਹਿਸਾਬ ਦਾ ਖੜੇ ਜਿਹੜੇ ਬੰਦਿਆਂ ਨੇ ਕਰਾ ਕੇ ਰੱਖੇ ਵੇ ਜਗਦੀਪ। ਚੱਲ ਜਾ ਕੇ ਆਈਏ ਉਧਰ ਨੂੰ। ਜੇ ਦਸ ਮਿੰਟ ਲੇਟ ਹੋ ਜਾਂਦਾ ਅੱਧਾ ਘੰਟਾ ਦੇਖ ਲਾ
ਮੈਂ ਕਹਿੰਦਾ ਦੋ ਘੰਟੇ ਚ ਮੈਂ ਸੌ ਟਰਾਲੀ ਦੇ ਉੱਪਰ ਆ ਗਈ।
ਹੈ, ਦੇਖ ਲਾ ਹੁਣ ਸਾਰਾ ਗਰਾਊਂਡ ਭਰ ਗਿਆ।
ਦੋ ਘੰਟੇ ਸੌ ਟਰਾਲੀ ਦੇ ਸੌ ਟਰਾਲੀ ਦੇ ਏੜ ਗੇੜ ਆ ਗਈ।
ਜਦ ਆਪਾਂ ਆਏ ਤੇ ਕਿੰਨੀ ਕੁ ਦੀ ਦੇਖ ਲਾ, ਕੋਈ ਲਾਈਨ ਖਾਲੀ ਹੈਗੀ ਆ? ਮੈਨੂੰ ਲੱਗਦਾ ਉੱਧਰ ਜਾਣ ਲੱਗ ਗਈ ਨਹੀਂ ਆ।
ਨਹੀਂ ਆ ਹੈਗੀ ਆ ਇੱਧਰ ਸਾਈਡ ਤੇ।
ਉਹ ਆਹੋ ਫਿਰ ਕਿੰਨੀ ਕੁ ਰਹਿ ਗਈ? ਆਹ ਆਹ ਇੱਕ ਆ ਗਈ ਇੱਧਰ, ਆਹ ਰਹਿ ਗਈ।
ਹਾਲੇ ਸਪਲਾਈ ਪਹੁੰਚੀ ਨਹੀਂ ਹੈ ਨਾ ਅੱਜ।
ਹਲੇ ਘਰਾਂ ਤਾਂ ਨਹੀਂ ਪੁੱਜੀ, ਉਰੀ ਵਾਲੀ ਆ ਇਹ ਜਿਹੜੀ ਉਰੀ ਪਰਚੀ ਫੜੀ ਗਏ ਉਹ ਆ ਬਸ। ਇਹ
ਉਰੇ ਵਾਲੀਆਂ ਬਾਕੀਆਂ ਸਰ
ਇਹ ਉਰੇ ਵਾਲੀਆਂ ਪਰਚੀਆਂ ਜਿਹੜੀ ਉਰੀ ਫੜ ਗਏ, ਘਰ ਤੇ ਆਉਣਾ ਜਿਹੜਾ ਉਹ ਅਲੱਗ ਆ। ਉਹ ਜੇ ਹੋਰ ਅੱਧਾ ਘੰਟਾ ਲੇਟ ਹੋ ਜਾਂਦਾ
ਫਸ ਗਏ ਤੇ ਦੇਖ
ਦੇਖ ਲਾ। ਮੈਂ ਇਹਨੂੰ ਹੱਥ ਵੀਰ ਇਹਨਾਂ ਮੈਂ ਸੁੱਤੇ ਠਾਲ ਕੇ ਲਿਆਇਆ ਇਹਨੂੰ। ਮੈਂ ਮੈਂ ਕਿਹਾ ਉੱਠਣਾ ਕਿ ਨਹੀਂ ਤੇ ਤੁਰ ਸਾਲਾ ਉੱਥੇ।
ਘਰਾੜਾ ਕੇ ਹੁਣ ਸੁੱਤੇ ਪਏ ਨੂੰ
ਕਹਿੰਦਾ ਲੈ ਪਰਚੀ ਤਾਂ ਆਈ ਨਹੀਂ। ਉਹ ਮੈਂ ਕਿਹਾ ਨਹੀਂ ਆਈ, ਰਿਸ਼ਤੇਦਾਰੀ ਚ ਟਰਾਲਾ ਖੜਾ ਦੂੰਗੇ ਪਰ ਤੂੰ ਤੁਰ।
ਜਦ ਨਾ ਰਾਤ ਮਿਲ ਚੱਲਦਾ, ਜਿਹੜੇ ਹਿਸਾਬ ਸਪੀਡ ਚੱਲਦਾ ਸੀ ਰਾਤ ਇਹ ਹਿਸਾਬ ਲਾ ਲੈਂਦੇ ਵੀ ਰਾਤ ਨੂੰ ਸਾਰਾ ਕੁਝ ਸਾਫ਼ ਕਰ ਦੇਣਾ, ਖਿੱਚ ਖਿੱਚ ਲੈ ਜਾਣਾ ਨੇ।
ਖਿੱਚ ਕੇ ਜਾਣਾ
ਇੰਨ- ਇਹਦੇ ਨਾਲ ਵੀ ਜ਼ਿਆਦਾ ਭੀੜ ਜਦ ਅਸੀਂ ਰਾਤ ਆਏ, ਇੱਧਰ ਵੀ ਖੜੇ ਤੇ ਇਸ ਲਾਈਨ 'ਚ ਵੀ ਖੜੇ ਰਾਤ ਜਦ ਅਸੀਂ ਉਰੇ ਰਾਤ ਇੱਥੇ ਇੱਧਰ ਵੀ ਖੜੀ, ਇੱਧਰ ਵੀ।
ਯਾਰ ਸਮਝ ਲਓ ਆਪਾਂ ਦਸ ਵਜੇ ਐਂਟਰ ਹੋਏ, ਸਵਾ ਦਸ ਐਂਟਰ ਹੋਏ ਆ।
ਪਰਚੀ ਵੀ ਲਿਖਿਆ ਹੋਊਗਾ। ਹਾਂ ਹਾਂ ਦਸ ਵਜੇ ਪੁੱਜਿਆ ਮੈਂ ਉਰੇ ਪੂਰੇ।
ਕੱਲ ਸਵਾ ਦਸ ਐਂਟਰ ਹੋਏ ਆ, ਠੀਕ ਆ। ਆਪਣੇ ਮੂਹਰੇ ਵੀਹ ਟਰਾਲੀਆਂ, ਜਿਹੜਾ ਹੁਣ ਐਂਟਰ ਹੋਊਗਾ ਉਹਦੇ ਮੂਹਰੇ ਸੌ ਟਰਾਲੀ ਆ, ਸੌ ਦੇ ਹੀ ਵੱਧੇ ਹੋਊ,
ਜਿਹੜੇ ਨੇ ਹੋਰ ਦੋ ਘੰਟੇ ਤੱਕ ਆਉਣਾ ਤੇ ਪੂਰੇ ਡੇਢ ਸੌ ਹੋ ਜਾਣੀ।
ਹੋ ਜਾਣੀ ਆਰਾਮ ਨਾਲ।
ਨਾ ਤਾਂ ਸਿੰਗਲੇ ਹਲੇ।
ਫੇਰ ਵੀ ਵੀਹ ਦਸ ਵੀਹ ਤੀਹ ਚਾਲੀ ਪੰਜਾਹ ਸੱਠ ਸੱਤਰ ਟਰਾਲੀਆਂ ਆ ਗਈਆਂ।
ਵੀਹ ਹੁਣ ਪੰਦਰਾਂ ਦਾ ਯਾਰ
ਨਹੀਂ ਨਹੀਂ, ਵੀਹ ਨਹੀਂ ਹੈਗੀਆਂ, ਉਹਦਾ ਟਰਾਲੀ ਸੱਤ ਅੱਠ ਨਹੀਂ ਹੈ।
ਇਹ ਝੁੰਗੇ ਪਰਲੀਆਂ ਚ ਦਸ ਦਸ ਹੋਣਗੀਆਂ।
ਆ ਦੋ ਆਪਣੇ ਪਿੱਛੇ ਪੰਦਰਾਂ ਲੰਬੀ ਲਾਈਨ
ਚਾਰ ਨਹੀਂ ਨਹੀਂ, ਇੰਨੀ ਨਹੀਂ ਹੈਗਾ, ਪੰਜਾਹ ਕੁ ਟਰਾਲੀਆਂ ਮਸੀਆਂ ਤਾਂ ਪੰਜਾਹ ਵੀ ਨਹੀਂ ਹੋਣੀਆਂ। ਉਹ ਚਾਰ ਯਾਰ, ਇੱਕ ਦੋ ਤਿੰਨ
ਇੱਕ ਦੋ ਤਿੰਨ ਨਾ ਨਾ ਅੱਜ ਲਾਈਨ ਛੋਟੀ ਆ, ਇੱਧਰ ਦੇਖ।
ਪੰਜ ਹੈ ਜੀ, ਪੰਜ ਹੈ ਹੋਣੀ ਆ।
ਨਹੀਂ ਜ਼ਿਆਦਾ ਇਹ ਚ ਇੱਕ ਦੋ ਤਿੰਨ ਚਾਰ ਪੰਜ ਸੱਤ ਅੱਠ ਨੌਂ ਦਸ ਆਈ ਚ,
ਦਸ ਪੰਜ ਪੰਦਰਾਂ
ਇਹ ਚ ਤਾਂ ਬਾਰਾਂ ਦਸ ਤੇ ਵੀ ਗਾਹਾਂ ਵੱਧ ਗਈਆਂ ਫੇਰ।
ਪੰਦਰਾਂ ਉਹ ਜਾਂ ਬਾਰਾਂ ਇਹ ਚ ਹੋ ਗਈਆਂ, ਦਸ ਇਹ ਚ ਹੋ ਗਈਆਂ, ਪੰਦਰਾਂ ਅਠਾਰਾਂ ਆ ਹੋ ਗਈਆਂ, ਸੱਤਰ ਪਝੱਤਰ ਹੋ ਜਾਣੀਆਂ ਜੀ, ਸੱਤਰ ਪਝੱਤਰ ਹੋ ਜਾਣਾ।
ਆ ਪੰਜਾਹ ਹੋਣੀ ਇੱਧਰ ਇੱਧਰ ਪੰਜਾਹ
ਆਪ ਵੀਹ ਦਾ ਗਾਹਾਂ ਆਪਣੇ ਮੂਰੇ ਵੀ ਆ।
ਆਪਣੇ ਪਿੱਛੇ ਆ ਫਿਰ ਵੀਹ ਲੈਣ।
ਸੱਤਰ ਪਝੱਤਰ ਹੋ ਗਿਆ।
ਹਾਂ
ਇੱਕ ਘੰਟਾ ਦੇਖੋ ਤੁਸੀਂ ਹੋਰ ਪਾਸੇ ਯਾਰ, ਮੇਰੇ ਪਿੰਡ ਪਹੁੰਚੇ ਨਹੀਂ ਹਲੇ, ਪਹੁੰਚੇ ਹੋਣੇ।
ਹਾਂ ਵੜ ਜਾਣਾ ਪਹੁੰਚੇ ਹੁਣ, ਪੱਕੀ ਗੱਲ ਆ।
ਇਹ ਤਾਂ ਉਹ ਆ ਜਿਹੜੇ
ਹਰੇਕ ਬੰਦਾ ਨਾ ਇੱਕ ਆਉਂਦਾ, ਹਰੇਕ ਬੰਦਾ ਨਾ ਆਉਂਦਾ।
ਹੈ। ਹਾਂ
ਗੰਨਾ ਹੀ ਬਹੁਤ ਖੜਾ ਹਲੇ ਲੋਕਾਂ ਕੋਲ, ਗੰਨਾ ਵੀ ਬਹੁਤ ਖੜਾ।
ਮੈਂ ਤਾਂ ਪਹਿਲਾਂ ਭੱਜਿਆ ਸਭ
ਗੰਨਾ ਚੱਲਿਆ ਜਿਹੜਾ ਬਾਈ।
ਅਸੀਂ ਤਾਂ ਆਪ ਤੇ ਇੱਥੇ ਇੱਥੇ ਥੋਤੇ ਹੀ ਬਹਿਣਾ ਤੁਰੇ ਹੋਣੇ,
ਤੁਹਾਡੇ ਦੇਖੋ ਤੁਸੀਂ ਆਏ ਆ, ਕਹਿੰਦੇ ਮੈਂ ਆ ਗਿਆ, ਸਾਡੇ ਪ੍ਰਧਾਨ ਦੂਏ ਦਾ ਮੁੰਡਾ ਉਹ ਬਾਅਦ ਚ ਆਇਆ।
ਸਾਡੇ ਇੱਕ ਟਰਾਲੀ, ਸਾਡੇ ਸਾਨੂੰ ਦੋ ਪਰਚੀਆਂ ਸਾਡੇ ਕੋਲ, ਸਾਡੇ ਇੱਕ ਆਈ ਉਹਨਾਂ ਦੇ, ਇੱਕ
ਅਸੀਂ ਸੌਤੇ ਹੀ ਬਹਿਣਾ ਤੁਰੇ ਹੋਣੇ ਵੀਰ,
ਮੈਂ
ਲੱਦ ਉਹਨਾਂ ਹੋਰ ਹੋਰ
ਸਾਨੂੰ ਵੀ
ਹਾਂ ਤੁਸੀਂ ਤਾਂ ਪਹਿਲਾਂ ਚਲੇ
ਹੋਰ
ਟਾਈਮ ਵੱਧ ਲੱਗ ਗਿਆ।
ਗਏ, ਤੁਸੀਂ ਤਾਂ ਪਹਿਲਾਂ ਵੀ ਤੇ ਖੜੇ ਨਹੀਂ ਸੀ ਮੂਹਰੇ।
ਹੂੰ
ਆ ਇੱਕ ਲੱਦੀ ਖੜੀ ਸੀ, ਇੱਕ ਉਹਨਾਂ ਦੀ ਹੋਰ ਲੱਦ ਲੱਦ ਅੱਜ ਹੁਣ ਜਿਹੜੀ ਮੈਂ ਭੇਜੀ ਖਾਲੀ ਕਰਕੇ ਉਹ ਲੱਦ
ਮੈਂ ਤਾਂ ਤੁਰੇ ਨੌ ਵੱਜ ਕੇ ਵੀਹ ਮਿੰਟ ਤੇ।
ਜਿਹੜੀ ਪਰਚੀ
ਹੋਣੀ।
ਅਸੀਂ ਤੁਰੇ ਅੱਠ ਚਾਲੀ ਪਰ,
ਅੱਜ ਆਈ ਆ, ਜਿਹੜੀ ਪਰਚੀ ਅੱਜ ਆਈ ਆ ਪੈਂਹਠ ਸੌ ਛਪੰਜਾ, ਇਹ ਮੇਰੇ ਹਿਸਾਬ ਨਾਲ ਜੇ ਸਪਲਾਈ ਇਹਨਾਂ ਦੀ ਸੈੱਟ ਚੱਲਦੀ ਹੁੰਦੀ, ਇਹ ਲੋਹੜੀ ਦੇ ਗੇੜ ਪਰਚੀ ਆ ਜਾਣੀ।
ਹਾਂ
ਦਸ ਦਿਨ ਦਾ ਫਰਕ ਆ ਘੱਟੋ ਘੱਟ, ਬਾਰਾਂ ਦਿਨ ਦਾ।
ਫੇਰ ਭੈਣ ਕਿੱਥੇ ਜਾਊਗਾ ਕੰਮ? ਇੱਕ ਅੱਧਾ ਕਿੱਲਾ ਕਣਕ ਦਾ ਬੀਜੇ ਨਾਲ ਹੁਣ।
ਉਹੀ ਗੱਲ ਉਹੀ ਗੱਲ ਆ, ਬਾਰਾਂ ਪੰਦਰਾਂ ਦਿਨ ਦਾ ਫਰਕ ਆ ਜੀ।
ਕਣਕ ਬੀਜੇ ਨਹੀਂ ਤੁਹਾਡ ਬੀਜ ਹੋਇਆ ਐਤਕੀ। ਇਹਨੂੰ ਦਸਵੀਂ ਚ ਦੂਈ ਪਰਚੀ ਆ ਹਲੇ,
ਮੇਰਾ ਗੰਨਾ ਮਾੜਾ ਤਾਂ ਮੈਂ ਤਾਂ ਬੀਜ ਗਿਆ ਕਈ ਕਿੱਲੇ।
ਹਾਂ ਦਸ ਤੋਂ
ਇਹਨੂੰ ਵੀ ਦਸਵੀਂ ਚ ਦੂਈ ਪਰਚੀ ਆ ਆਹ ਦੇਖ ਲੈ,
ਦਵਾਈ ਵਾਲਾ ਗੰਨਾ ਦੋ ਸੌ
ਇਹ ਪਰਚੀ ਆਈ ਆ।
ਜੇ ਕਹਿੰਦਾ ਚੰਗਾ ਹੁੰਦਾ ਫਿਰ ਕਿੱਥੇ ਨਿਕਲਣਾ ਤਾਂ।
ਮੇਰਾ ਅੱਜ ਹੈਗਾ ਬਾਰ੍ਹਵਾਂ ਗੇੜਾ ਮੇਰਾ।
ਹਜੇ ਅੱਠ ਪਰਚੀਆਂ ਪਈਆਂ।
ਹਾਂ ਬਾਰਾਂ ਨਹੀਂ
ਜਿਹਦਾ ਟਰੈਕਟਰ ਖੜਾ ਉਹਦੇ ਚਾਰ ਹੀ ਖੜੇ।
ਉਧਰ ਰੇੜੀ ਦੇਖ ਲੈ,
ਦਸ ਸਾਡੀਆਂ ਆਪਣੀਆਂ ਕਿ ਦੋ ਮਾਸੇ ਦੀਆਂ ਸਾਡੀਆਂ।
ਚਾਰ ਹੀ ਖੜੀਆਂ ਰੇੜੀ ਬਹੁਤ ਆ।
ਉਧਰ ਰੇੜੀ ਦੇਖ ਲੈ ਕਿੱਥੇ ਤੱਕ ਪਈ ਆ ਹਲੇ ਆ ਗਈ। ਜੇ ਮਿੱਠੂ ਆਪਣੇ ਗੈਲ ਆ ਜਾਂਦਾ ਫਿਰ ਉਹਦਾ ਵੀ ਕੰਮ ਲੋਟ ਆ ਗਿਆ ਤਾਂ।
ਉਹ ਤਾਂ ਦਸੇ ਰੇੜੀਆਂ ਦੇ ਉਹਦੇ ਮੂਹਰੇ, ਪੰਜ ਅੰਦਰ ਦੀਆਂ ਪੰਜ ਬਾਹਰ ਦੀਆਂ।
ਹਾਂ ਬਸ ਸਾਡੇ ਮੈਂ ਇਹਨੂੰ ਕਿਹਾ ਤਾਂ ਮੈਂ ਤੁਰ ਪਾ, ਤੁਰਿਆ ਨਹੀਂ, ਕਹਿੰਦਾ ਕੱਲ੍ਹ ਨੂੰ ਜਾਊਂਗਾ। ਚੱਲ ਕੱਲ੍ਹ ਨੂੰ ਵੀ ਘਟ ਜਾਣੀ ਭੀੜ
ਹਾਂ ਅੱਜ ਆ।
ਅਜੇ ਆ।
ਅੱਜ ਰਾਤ ਨੂੰ ਲੈ ਜਾਣੀ ਨਾ ਗੇੜਮਾ ਕਰਕੇ।
ਹੂੰ ਹੂੰ ਚਲਾ ਜਾ ਕੇ ਉਧਰ, ਚੱਲ ਕੋਈ ਨਹੀਂ, ਬਚਾਅ ਹੋ ਗਿਆ,
ਹੋਰ ਹੋਰ
ਨਹੀਂ ਤਾਂ ਰਾਤ ਨੂੰ ਗਿਆਰਾਂ ਬਾਰਾਂ ਵਜੇ ਖਾਲੀ ਹੋਣਾ ਤਾਂ। ਹੂੰ ਉਹੀ ਜੋਖਣ ਲੱਗੇ ਹੁਣ, ਮੈਨੂੰ ਲੱਗਦੀ ਵੀ ਦੋ ਚਾਰ ਕੁ ਟਰਾਲੀਆਂ ਹੀ ਰਹੂੰਗੀਆਂ ਹੁਣ, ਬਾਕੀ ਜੁਖ ਜੂ ਸਾਰੀਆਂ ਹੀ, ਨੇੜੇ ਤੇੜੇ ਲੱਗ ਜਾਣਾ ਨੰਬਰ। ਉਧਰ ਆਉਂਦਾ ਸਰਦਾਰ ਪਰਾਂ ਤੇ ਉਹਨੂੰ ਕਿਹਾ ਆ ਜਾ ਵੀ ਹੁਣ ਜੁਖਣੇ ਦਾ ਟਾਈਮ ਆ ਗਿਆ ਬਈ। ਪੰਜ ਸੱਤ ਟਰਾਲੀਆਂ ਰਹਿ ਗਈਆਂ, ਸੋਹਣਾ ਟਾਈਮ ਕਾ ਵਿਹਲੇ ਹੋ ਜਾਣਾ। ਜੋਖਣ ਤਾਂ ਲੱਗ ਗਏ ਆ, ਦੋ ਰਹਿ ਗਏ ਮੂਹਰੇ ਵਾਲੇ ਅੱਗੇ ਕਰਨੇ ਤੇ।
ਦੱਲੀ ਨੂੰ ਬੁਲਾ ਲਾ।
ਅਸੀਂ ਨਹੀਂ ਕਹਿੰਦਾ ਟਰੈਕਟਰ ਛੇੜਦੇ ਹੈਗੇ,
ਕੋਈ ਨਹੀਂ।
ਆਪੇ ਅਗਲਾ ਕਰੂ। ਮੈਨੂੰ ਲੱਗਦੀ ਵੀ ਪੰਜ ਚਾਰ ਕੇ ਰਹੂੰਗੀਆਂ ਹੁਣ ਤਾਂ ਆਪਾਂ ਦੇ ਮੂਹਰੇ ਹਨਾ।
ਵੀਹ ਤੀਆਂ ਪੰਦਰਾਂ ਤੁਲ ਜਾਣੀਆਂ, ਪੰਜ ਰਹਿ ਜਾਣੀਆਂ ਬਸ।
ਹਾਂ ਪੰਜ ਰਹਿ ਜਾਣੀਆਂ, ਪੰਜ ਵਿੱਚ ਵੀ ਆਪਾਂ ਨੇ ਆ ਜਾਣਾ, ਦੋ ਆਪਣੇ ਵੀ ਇਹਨੇ ਪਚਾਨਵੇਂ ਛਿਆਨਵੇਂ ਤੱਕ ਛਿਹੱਤਰ ਜੁਖਿਆ ਵਾ ਤਾਂ ਪਹਿਲਾਂ।
ਹਾਂ ਪੰਜ ਚ ਦੋ ਆਪਣੀਆਂ ਆ ਜਾਣੀਆਂ। ਛਿਹੱਤਰ ਛਿਆਸੀ ਨੱਬੇ ਚਲੇ ਜਾਣਾ।
ਆਓ ਦੇਖਦੇ ਆ ਕਿਆ ਪਤਾ ਵੱਧ ਵੀ ਜੋਕ ਦਿੰਦੇ ਕਈ ਵਾਰੀ ਇਹ ਜੇ ਖਾਲੀ ਹੋ ਗਿਆ।
ਖਾਲੀ ਤਾਂ ਹੋਏ ਗਿਆ ਤਾਂ ਤਕਰੀਬਨ ਇੱਕ ਇੱਕ ਟਰਾਲੀ।
ਹਾਂ ਇੱਕ ਇੱਕ ਟਰਾਲੀ ਤੀ।
ਉਹ ਆਉਂਦਾ ਬਾਈ, ਉਹ ਕਰੂੰਗਾ ਮੈਂ ਹੁਣ।
ਸੋਹਣਾ ਟਾਈਮ ਸਿਰ ਵਿਹਲੇ ਹੋ ਜਾਣਾ। ਚੱਲ
ਵਧੀਆ ਰਹਿ ਗਏ।
ਪਿੱਛੇ ਦੇਖ ਲੈ ਕਿਹੜੇ ਹਿਸਾਬ ਗੱਲ ਆਈ ਆ।
ਹੁਣ ਦੇਖ, ਉਹ ਦੇਖ, ਤਿੰਨ ਚਾਰ ਟਰਾਲੇ ਇਕੱਠੇ।
ਫਸ ਗਏ ਤੇ ਨਹੀਂ, ਰਾਤ ਲੱਗਣੀ ਸੀ, ਰਾਤ ਤੇ ਵਿੱਚ ਉਹ ਹੋ ਗਿਆ। ਚੱਲ ਇਹ ਤਾਂ ਜਿੱਦਾਂ ਸਪਲਾਈ ਨਿਕਲਦੀ ਆ, ਜਾਂ ਤਾਂ ਉਹਰੇ ਨੌ ਵਜੇ ਪੁੱਜ ਜਾ, ਜੇ ਤੈਨੂੰ ਉਮੀਦ ਆ ਵੀ ਤੇਰੀ ਪਰਚੀ ਆਊਗੀ।
ਪੁੱਜ ਜਾ, ਪਰਚੀ ਆਉਣੀ ਆ। ਜੇ ਨੇੜੇ ਦਾ ਨੇੜੇ ਨੰਬਰ ਆ, ਜੇ ਸੌ ਕੁ ਪਰਚੀ ਦੇ ਅੰਡਰ ਅੰਡਰ ਆ ਤੇਰਾ, ਫਿਰ ਆ ਜਾ ਚੁੱਪ ਕਰਕੇ।
ਜੇ ਹਾਂ, ਜੇ ਤਾਂ ਨਹੀਂ ਆਉਣਾ, ਹੂੰ ਜੇ ਤਾਂ ਨਹੀਂ ਆਉਣਾ ਤਾਂ ਇੱਕ ਹੋਰ ਕੰਮ ਕਰ, ਜਿੱਦਣ ਦੁਬਾਰਾ ਸਪਲਾਈ ਨਿਕਲਣੀ ਫਿਰ ਦੋ ਦਿਨ ਬਾਅਦ ਉਦਣ ਲੈ ਕੇ ਆ ਆਪਣੀ ਸਵੇਰੇ।
ਪਿਛਲੀ ਸਪਲਾਈ ਵਾਲੀ ਪਰਚੀ ਜੇ ਮੰਨ ਲਾ ਅੱਜ ਵਾਲੀ ਆ, ਪਰਸੋਂ ਨੂੰ ਲੈ ਕੇ ਆਉਂਦਾ
ਹਾਂ, ਪਿਛਲੀ ਸਪਲਾਈ, ਹਾਂ ਪਰਸੋਂ ਨੂੰ ਲੈ ਕੇ ਆ ਫਿਰ। ਕੱਲ ਨੂੰ ਸਾਰੀ ਭੀੜ ਦਾ ਜ਼ੋਰ ਲੱਗ ਲੈਣਾ।
ਲੱਗ ਲੈਣਾ।
ਅੱਜ ਕੱਲ ਜਮੀ ਥੋੜੀ ਕੱਢੀ, ਅੱਜ ਤੇਰਾ ਤਿੰਨ ਚਾਰ ਸੌ ਕੱਢ ਕੇ ਮਾਰੀ,
ਕੱਲੇ ਬਰਾਬਰ ਜੀ ਰੱਖ ਲੈਂਦੇ, ਫਿਰ ਉਹ ਚ ਮੇਰੀ ਫੇਰ ਰਹਿ ਜਾਣੀ ਦੀ, ਹਰਸ਼ਵੀਰ ਦੀ ਆ ਜਾਣੀ ਦੀ।
ਹੋਰ ਕੀ ਅਸੀਂ ਵੀ ਆ ਜਾਣਾ ਤਾਂ ਨਾ ਸੌ ਇਹ ਤੀ ਕੱਲ ਸੌ ਦੋ ਢਾਈ ਸੌ ਕੱਢ ਲੈਂਦੇ ਯਾਰ, ਦੋ ਢਾਈ ਸੌ ਕੱਢ ਲੈਂਦੇ, ਦੋਹੇ ਆ ਜਾਣੀ ਦੀਆਂ।
ਸਾਡਾ ਪੰਜਾਹ ਦਾ ਨੰਬਰ ਫਰਕ ਹਨਾ
ਚਲੋ ਮਰਜ਼ੀ ਦੇ ਮਾਲਕ ਆ। ਲੱਗਿਆ ਬਾਈ ਕਰਨ
ਲੱਗਦਾ ਮੈਨੂੰ,
ਕਰ ਲਾ ਜੁਗਣੇ ਨੂੰ ਜੀ ਨਹੀਂ ਕਰਦਾ ਬਾਈ ਦਾ ਵੀ, ਜਾਂ ਫਿਰ ਛੱਡ ਕੇ ਗਿਆ ਵਾ ਹੋਣਾ ਕਿਸੇ ਕੋਲ। ਚੱਲ ਪਿਆ ਚੱਲ ਪਿਆ ਚੱਲ ਪਿਆ।
ਉਹੀ ਲੱਗਦਾ ਮੈਨੂੰ ਬੰਦਾ ਜਿਹੜਾ ਖਾਲੀ ਕਰਦਾ।
ਲਓ ਜੀ ਕੰਡਾ ਹੋ ਗਿਆ ਮੇਰਾ, ਇੱਧਰ ਆ ਕੇ ਖੜ ਗਿਆ ਜਗਦੀਪ, ਇੱਧਰ ਖੜਾ, ਇੱਧਰ ਨੇਤਰਬਾਈ ਵਾਲਾ ਵੀ ਖੜਾ ਉਰੀ ਸਾਡੇ ਕੋਲੇ ਜੋਗਿਆ ਇੱਧਰ। ਹਾਂ ਮੈਂ ਕਿਹਾ ਨੇਤਰਬਾਈ ਵਾਲਾ ਵੀ ਇੱਧਰ ਹੀ ਖੜਾ ਟਰੈਕਟਰ।
ਇੰਨੇ ਵਾਲਾਂ ਦੇ ਇਕੱਠੇ ਹੋ ਗਏ
ਅਜੇ ਵੀ ਦੋ ਘੰਟੇ ਲੱਗ ਜਾਣੇ,
ਆਰਾਮ ਨਾਲ।
ਜੇ ਨਾ ਖੜਦਾ ਘੰਟਾ ਉਹਨੇ ਕੰਮ ਖਰਾਬ ਕਰਤਾ।
ਹੁਣ ਉਤਰਦੇ ਹੋਣਾ ਤਾਂ
ਨਾ ਉੱਤਰਦੇ ਹੋਣਾ ਤਾਂ ਚੱਲ ਕੋਈ ਨੀ,
ਮੈਂ ਕਿਹਾ ਵੀ ਜੇ ਦੋ ਘੰਟੇ ਨਾ ਕੱਢ ਲਏ ਫੇਰ ਆਪਾਂ ਨੇ ਹੋਰ ਕਹਿਣਾ ਤਾਂ ਕੁਛ। ਉਹ ਤਾਂ
ਚੱਲ ਫਿਰ ਵੀ ਚੱਲ ਪਿਆ, ਦਿਨ ਦਿਨ ਤਾਂ ਚਲੇ ਜਾਊ। ਕਈ ਵਾਰੀ ਪੰਜਾ ਉੱਪਰੇ ਖੜਾ ਦਿੰਦਾ।
ਉਹੀ ਤਾਂ ਗੱਲ ਆ।
ਉਹ ਵੀ ਹੋ ਗਈ ਗੱਲ ਹੀ ਬਸ, ਉਹਤੇ ਬਾਅਦ ਆਉਣੇ ਲੱਗ ਜਾਣਾ, ਉਹਤੇ ਬਾਅਦ ਆ ਰਹੀਆਂ ਦੋ ਤਿੰਨ।
ਆ ਗਿਆ ਨੰਬਰ ਹੁਣ
ਦੋ ਘੰਟੇ ਦਾ ਨਾਰਮਲ ਆ, ਤਿੰਨ ਚਾਰ ਵੱਜ ਗਏ, ਟਾਈਮ ਦੇ ਨਹੀਂ ਪਤਾ ਲੱਗਦਾ।
ਨਿਕਲਦਿਆਂ ਨੂੰ ਛੇ ਵੱਜ ਜਾਣੇ।
ਹਾਂ ਹਨੇਰਾ ਹੀ ਹੋ ਜਾਣਾ ਜਦ ਕਿ ਟਰਾਲੀਆਂ ਵੀਹ ਦੀਆਂ ਦੇਖ ਲਾ।
ਹਾਂ ਹਾਂ
ਆ ਵੀ ਲੱਗੇ ਖਾਲੀ ਹੋਣ ਮੁੰਡਿਆ। ਓ
ਵਧੀਆ ਟਾਈਮ ਨਾਲ ਹੋ ਗਏ।
ਇਹ ਵੀ ਸਾਲਾ ਬਹੁਤ ਟਾਈਮ ਲੱਗ ਗਿਆ ਯਾਰ,
ਘੰਟਾ ਡੇਢ ਘੰਟਾ ਖੜ ਗਏ, ਉਹਦੇ ਕਰਕੇ ਫਰਕ ਪੈ ਗਿਆ।
ਉਹ ਵੀ ਪੈ ਗਿਆ। ਊਂ ਵੀ ਆ ਤੀਹ ਟਰਾਲੀਆਂ ਦੇ ਵੀਹ ਬਾਹਰ ਲਾ ਲਾ, ਦਸ ਅੰਦਰ ਦੀਆਂ ਦੇਖ ਲਾ।
ਹੌਲੀ ਹੌਲੀ ਵੀ ਚੱਲਦਾ, ਰਾਤ ਨੂੰ ਰੇਲਾ ਜਿਹਾ ਬੰਨਣਗੇ ਹੁਣ।
ਹੈਂ ਰਾਤ ਨੂੰ ਸੁੱਤੇ ਪਏ ਤੇ ਖਾ ਲੂੰਗੇ ਵੀ ਉੱਠੋ ਓਏ ਚਲੋ ਅੱਗੇ।
ਹਾਂ ਕਿਉਂ ਹੁਣ ਰਸ਼ ਹੋ ਗਿਆ ਨਾ, ਫੇਰ ਡੇਢ ਸੌ ਟਰਾਲੀ ਟੱਪ ਗਈ।
ਕਹਿੰਦਾ ਡੇਢ ਸੌ ਬਹੁਤ ਭੀੜ ਹੋ ਗਈ, ਕਹਿੰਦਾ ਡੇਢ ਸੌ ਟੱਪ ਗਈ। ਕੱਲ ਹੀ ਸ਼ਾਮ ਦਾ ਟਾਈਮ ਹੋ ਗਿਆ ਜਿਹੜੇ ਹੁਣ ਆ ਰਹੇ ਆ।
ਵੀਹ ਦੀਆਂ ਪੱਚੀ ਦੇ
ਵਧੀਆ ਰਿਹਾ ਸਾਲਾ, ਹੁਣ ਆ ਗਏ ਆ ਟਾਈਮ ਸਿਰ ਐਨ ਮੌਕੇ ਦੀ ਮੌਕੇ ਸਾਂਭਿਆ ਆ ਕੇ। ਉਹ ਬਾਈ ਵੀ ਦੇ ਲਾ ਆਪਾਂ ਨਾ ਦੋ ਤਿੰਨ ਪਿੱਛੇ ਰਹਿ ਗਏ ਆ।
ਕਿਹੜਾ?
ਸੁਖਵਿੰਦਰ ਪਰਚੀ ਲੈਣ ਵਿੱਚ ਹਾਂ ਨਾ ਹੋ ਲਿਆ ਉਹ ਖੜਾ,
ਹਾਂ ਉਹ ਵੀ ਆ ਗਿਆ ਹੁਣ, ਕੰਡਾ ਹੋਣਾ ਉਹਦਾ। ਅੱਛਾ
ਉਹਨੇ ਵੀ ਉਤਰ ਜਾਣਾ, ਤੇਰੇ ਨਾਲ ਉਤਰੂੰਗਾ ਉਹ, ਤੁਸੀਂ ਇਕੱਠੇ ਹੀ ਉਤਰੂਗੇ।
ਹਾਂ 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 ਉਹ ਖੜਾ।
ਹੂੰ ਲੈ ਬਈ, ਤੇਰੇ ਨਾਲੋਂ ਜ਼ਿਆਦਾ ਹੋ ਗਿਆ ਹਰਸ਼ਵੀਰ ਦਾ।
ਹੈਂ ਮੇਰਾ ਹਰਸ਼ਵੀਰ ਦਾ।
ਨਾ ਤੇਰਾ ਕਿੰਨਾ ਜ਼ਿਆਦਾ ਹੋ ਗਿਆ ਸੱਚੋ ਹਰਸ਼ਵੀਰ ਨਾਲੋਂ? ਟਰੈਕਟਰ ਹੋਰ ਆ ਗਿਆ।
ਚੱਲ ਠੀਕ।
ਉਹ ਇੱਕ ਸੌ ਤੇਰਾਂ ਹੋ ਗਿਆ ਜੀ।
ਤੂੰ ਆ ਜਾ ਤਾਂ ਤੂੰ ਕਹਿ ਉਦੋਂ ਕੰਡਾ ਕਰਾ ਹੋ ਗਿਆ।
ਹਾਂ ਨਹੀਂ ਸਤਾਨਵੇਂ ਰਹਿ ਗਿਆ ਤਾਂ ਇਹ ਇੱਕ ਸੌ ਸੱਤ ਸੱਤ ਹੋ ਗਿਆ।
ਨਹੀਂ ਸਤਾਨਵੇਂ ਲੈ ਕੇ ਆ ਜਾਣਾ ਤਾਂ ਇਹਨੇ। ਹਾਂ
ਉਹਦੇ ਚ ਮੁੜਨਾ ਦੋ ਕੁਆਂਟਲ। ਆਪਣਾ ਛਡਾ ਲਈ ਬਾਈ, ਦੋ ਹੋਵੇ ਤੇਰਾ, ਤਿੰਨ ਹੋਵੇ, ਚਾਰ ਹੋਵੇ, ਮੇਰੀ ਕੋਈ ਜ਼ਿੰਮੇਵਾਰੀ ਨਹੀਂ।
ਦੇਖ ਕੇ ਆਪਣਾ ਚਾਰ ਚੂਰ ਨਹੀਂ, ਪੂਰਾ ਦੋ ਕੁਆਂਟਲ ਹੋਣਾ ਚਾਹੀਦਾ।
ਹਾਂ ਮੈਂ ਮੇਰੀ ਕੋਈ ਜ਼ਿੰਮੇਵਾਰੀ ਨਹੀਂ ਹੈਗੀ।
ਤੇਰੀ ਜ਼ਿੰਮੇਵਾਰੀ ਆ, ਤੇਰਾ ਟਰੈਕਟਰ ਆ, ਇਹਦੀ ਜ਼ਿੰਮੇਵਾਰੀ ਮੇਰੀ ਦੀ ਤਾਂ ਵਾਧਾ ਘਟਦਾ ਮੈਂ ਪੂਰਾ ਕਰਾਉਣਾ ਭਾਈ।
ਹਾਂ
ਜਿਹਦਾ ਜਿਹਦੇ ਕੋਲ ਟਰੈਕਟਰ ਆ ਗੰਨਾ ਆਪਣਾ ਆਪੇ ਸਾਂਭੋ।
ਨਹੀਂ ਨਹੀਂ ਸਵਾਰ ਤਾਂ ਘੰਟੇ ਵਾਸਤੇ ਤਾਰ ਦੀ ਤਾਰ ਦੀ ਤੂੰ ਸਾਂਭ ਲਾ। ਓ ਤਾਰ ਦੀ ਤਾਰ ਦੀ ਸਾਂਭ ਲਾ।
ਕਿੰਨਾ ਬਚਾਉਣਾ? ਦੋ ਕੁਆਂਟਲ
ਦੋ
ਚਾਲੀ ਚਾਰ ਪੰਜ ਭਰੀਆਂ, ਛੇ ਲਾ ਲਾ,
ਛੇ ਭਰੀਆਂ ਛਡਾ ਲਵਾਂ, ਪੰਜ ਛਡਾ ਲਾ, ਫੇਰ ਆਉਣਾ ਪੈਣਾ।
ਪੰਜ ਛੜਾ ਲਾ, ਪੰਜ
ਨਹੀਂ
ਜਾਂ ਵੀਹ ਪੰਜਾਹ ਕਿਲੋ ਦਾ ਤਾਂ ਕੁਛ ਨਹੀਂ,
ਛੇ ਛਡਾ ਲੈਂਦਾ।
ਛੇ ਛੜਾ ਲਾ।
ਵਜਨ ਸੋਹਣਾ ਦੇ ਗਿਆ। ਦੋ ਸੌ ਅੱਸੀ ਭਰੀ ਉਹ ਆ,
ਹਾਂ ਅੱਸੀ ਤੋਂ
ਚਾਲੀ ਕਿਲੋ ਦੀ ਐਵਰੇਜ ਬੈਠ ਗਈ।
ਇਹ ਕਹਿੰਦੇ ਆ ਦੋ ਸੌ ਅੱਸੀ ਯਾਰ, ਮੈਨੂੰ ਲੱਗਦਾ ਨਹੀਂ ਵੀ ਦੋ ਸੌ ਅੱਸੀ ਭਰੀ ਹੈਗੀ ਤੇ ਸੱਚ ਪੁੱਛ ਮੈਂ ਯਾਰ ਗਿਣੀ ਆ ਦੋ ਸੌ ਪੰਤਾਲੀ ਭਰੀ ਹੋਈ ਵੀ ਦੀ ਨਾ ਦੋ ਸੌ ਸਤਵੰਜਾ, ਇਹ ਕਹੀ ਜਾਣ ਦੋ ਸੌ ਬਾਹਠ ਪੈਂਹਠ ਹੋਈ ਵੀ ਆ।
ਹਾਂ ਹੂੰ ਅੱਛਾ ਹਾਂ ਅੱਛਾ
ਠੀਕ ਆ, ਉਹ ਤੇ ਬਾਅਦ ਮੈਂ ਫੇਰ ਗਿਣੀ ਆ, ਜਦ ਵੀ ਪੰਦਰਾਂ ਕੁ ਭਰੀਆਂ ਘਟਦੀਆਂ ਨੇ। ਹੁਣ ਪਤਾ ਨਹੀਂ ਇਹਨਾਂ ਨੇ ਪੂਰੀਆਂ ਕਰੀਆਂ ਹੋਈਆਂ ਕਿ ਨਹੀਂ ਹੋਈਆਂ, ਮੈਂ ਕਿਹੜਾ ਗਿਣੀਆਂ ਫਿਰ ਲੱਦਣ ਦੇ ਟਾਈਮ ਤੂੰ ਆਇਆ ਤਾਂ ਯਾਰ ਯਾਦ ਨਹੀਂ ਗਿਣ ਹੋਈਆਂ ਭਰੀਆਂ।
ਹੂੰ ਨਾ ਇਹ ਤਾਂ ਹੇਰਾ ਫੇਰੀ ਕਰਦੇ। ਮੈਂ ਉਦੋਂ ਕਿਹਾ ਹੋਰ ਘਰ ਦੋ ਘੜੀਆਂ ਨਹੀਂ, ਕਹਿੰਦੇ ਬਹੁਤ ਆ ਜੀ, ਪਰ ਫੇਰ ਵੀ ਮੁੜ ਗਿਆ ਗੰਨਾ। ਮੈਨੂੰ ਉਮੀਦ ਨਹੀਂ ਸੀ ਹੈਗੀ, ਪਰ ਭਰੀ ਭਾਰੀ ਪਾਈ ਵੀ ਸੀ। ਭਾਰੀ ਭਰੀ ਚ ਵਜਨ ਵੀ ਰਹਿੰਦਾ ਜੇ ਸਿੱਧਾ ਗੰਨਾ ਥੋੜਾ ਜਿਹਾ। ਪਚਾਨਵੇਂ ਜੀ ਵਜਨ ਹੈਗਾ ਸੋਹਣਾ ਯਾਰ। ਖਬਰੇ ਤਾਂ ਇਹਦੇ ਮੁੰਡੇ 'ਚ ਘੱਟ ਵਜਨ ਆ, ਤੇਰੇ ਵਾਲੇ ਮੁੰਡੇ 'ਚ ਹੈਗਾ ਹਾਲੇ। ਲਓ ਜੀ ਲਾਗੀ ਖਾਲੀ ਹੋਣ ਹੁਣ ਦਸ ਮਿੰਟ ਹੋਰ ਲੱਗੂਗੇ।
ਗੋਲੂ ਵਾਲੀ ਗੋਲੂ ਵਾਲੀ ਪਹਿਲ ਕਹਿੰਦੀ ਮੈਨੂੰ ਵਧੀਆ
ਉਹਤੇ ਬਾਅਦ ਫਿਰ ਜਗਦੀਪ ਦਾ ਨੰਬਰ ਆ, ਬਾਬੇ ਚੱਲਦੇ ਆ ਘਰ ਨੂੰ।
ਕੀ ਉਹਨੇ ਆਓ ਖੜੇ ਆਪੇ ਕੋਲ
ਲੱਗ ਜੂਗੇ ਅਜੇ ਵੀ ਘੰਟਾ ਲੱਗ ਜਾਣਾ ਨਾਰਮਲੀ। ਮੈਂ ਖਾਲੀ ਹੋਣਾ, ਫਿਰ ਪਰਲੇ ਪਾਸੇ ਦੂਜੀ ਟਰਾਲੀ ਖਾਲੀ ਹੋਣੀ, ਫੇਰ ਜਗਦੀਪ ਨੇ ਖਾਲੀ ਹੋਣਾ, ਫੇਰ ਉੱਤੇ ਬਾਅਦ ਤੁਰਦੇ ਆ।
ਹੋਰ ਕੀ ਹੋਰ ਕੀ
ਆ ਪੰਜਾ ਜਿਹਾ ਸਾਰੀ ਟਰਾਲੀ ਹਿਲਾ ਕੇ ਸੜ ਦਿੰਦਾ। ਮੈਂ ਕਿਹਾ ਪੰਜਾ ਜਿਹਾ ਹੈ ਜੀ ਪੰਜਾ ਜਿਹਾ, ਮੈਂ ਸਾਰੀ ਟਰਾਲੀ ਹਿਲਾ ਕੇ ਸੜ ਦਿੰਦਾ ਇਹ।
ਆਹੋ ਹਾਂ ਹਾਂ
ਕਰਨੇ ਨੂੰ ਆਪ ਪੰਗਾ ਯਾਰ, ਜਦੇ ਖੜ ਜਾਂਦੇ ਆ। ਉਹ ਬੰਦੇ ਨਾਲੇ ਫੀਲਿੰਗ ਹੋਈ ਜਾਂਦੀ ਵੀ ਕਦ ਖਾਲੀ ਹੋਵੇ, ਕਦ ਘਰ ਨੂੰ ਭੱਜੀਏ।
ਸੱਚੀ ਗੱਲ।
ਦੇਖ ਲੈ ਜਦੇ ਖੜ ਗਏ ਲੈ।
ਕੰਡੇ ਦੇ ਬਾਅਦ ਤਾਂ ਪੈਰ ਜੇ ਭੱਖੇ ਰਹਿੰਦੇ ਆ,
ਭਖਣੇ ਕਹਿੰਦਾ ਦੋ ਘੰਟੇ ਲਵਾ ਦਿੰਦੇ ਆ ਉਰੇ।
ਉਹੀ ਗੱਲ ਆ।
ਆਹ ਦੇਖ ਲੈ ਨਾਰਮਲੀ ਤੇਰਾ ਟਾਈਮ ਕਿੰਨਾ ਲੱਗਣਾ ਤੈਨੂੰ ਚੁਗਣੇ ਦੇ ਬਾਅਦ। ਮੈਂ ਮੈਸੇਜ ਪਾਇਆ ਵਾ, ਦੇਖ ਲਈ ਕਿੰਨਾ ਟਾਈਮ ਲੱਗ ਗਿਆ। ਉਹ ਆਇਆ ਭਰਾਵਾ, ਉਹ ਆਇਆ ਹੁਣ ਉੱਠ ਕੇ ਵੀ ਯਾਰ ਸਾਲੀ ਵੀ ਪੰਜਾ ਹੀ ਨੇ ਰੱਖ, ਦੋ ਪੰਜੇ ਤਾਰ ਕੇ ਭੱਜਣ।
ਸਪੀਡ ਤਾਂ ਸੋਹਣੀ ਚੱਲ ਰਹੀ ਹੈ ਜੀ ਮਿੱਲ ਦੀ, ਪਰ ਡੇਢ ਘੰਟਾ ਖੜ ਲਿਆ। ਚੈਨ ਤਾਂ ਬਥੇਰੀ ਸਪੀਡ ਕੇ ਚੱਲਦੀ ਅੱਜ। ਬਾ ਉਤਰ ਗਿਆ, ਰਹਿ ਗਿਆ ਥੋੜਾ ਜਿਹਾ, ਤੇ ਬਾਅਦ ਜਗਦੀਪ ਦਾ ਨੰਬਰ ਲੱਗੂ ਫਿਰ। ਲਓ ਜੀ, ਖਾਲੀ ਹੋ ਕੇ ਖੜਾਤਾ। ਕਾਲਾ ਡਾਊਨ ਸਾਡਾ ਫੇਰ ਪਹੁੰਚ ਗਿਆ ਅੱਜ ਕੀ ਪਰਚੀ ਲੈ ਕੇ। ਮੈਂ ਕਿਹਾ ਲਗਾਤਾਰ ਤਿੰਨ ਦਿਨ ਹੋ ਗਏ ਮਿੱਲ 'ਚ।
ਤਿੰਨ ਦਿਨ ਹੋ ਗਏ, ਅੱਜ ਤੀਆ ਦਿਨ ਹੈ।
ਸਵੇਰੇ ਤੈਨੂੰ ਕਿਹਾ ਸੀ ਰੋਟੀ ਲਿਆਉਂਦੇ, ਤੂੰ ਕਹਿੰਦਾ ਲੈ ਕੇ ਨਹੀਂ ਆਉਣੀ।
ਮੈਂ ਖਾਇਆ ਆ ਹੁਣ ਪਰੌਂਠੇ ਖਾਇਆ ਆ, ਨਾ ਸਾਲੇ ਹਾਜ਼ਮ ਹੋਣੇ ਨਾ ਵਾਸਤਾ।
ਹੁਣ ਤਾਂ ਖਾਇਆ ਆ ਸਵੇਰੇ, ਸਵੇਰੇ ਕਹਿੰਦਾ ਸਵੇਰੇ ਜੇ ਅਸੀਂ ਆਏ ਤੇ
ਸਵੇਰੇ ਮੈਨੂੰ ਆਏ ਆ ਵੀ ਮੈਂ ਦਸ ਗਿਆਰਾਂ ਵਜੇ ਤੱਕ ਵਿਹਲਾ ਹੋ ਜਾਊਂਗਾ।
ਤੈਨੂੰ ਵੱਜ ਗਏ ਬਾਰਾਂ ਉਰੇ ਇੱਕ ਵਜੇ ਹੈ ਨਾ
ਇੱਕ ਵਜੇ ਵਿਹਲਾ ਹੋਇਆ, ਇੱਕ ਵਜੇ ਪੌਣੇ ਦੋ ਘਰਾਂ ਗਿਆ।
ਖੜ ਗਿਆ ਤੇ ਤੇ ਬਾਅਦ ਫੇਰ, ਨਹੀਂ ਤਾਂ ਅਸੀਂ ਵੀ ਕਦੇ ਚਲੇ ਜਾਣਾ ਤਾਂ।
ਇੱਕ ਸੌ ਤਰੇਹਠ ਸੌ ਸੱਤ ਤੱਕ ਜੁਗਿਆ, ਸੱਤ ਜੁਗਣ ਲੱਗੇ ਹੁਣ।
ਸੱਤ ਤਰੇਹਠ ਸੌ ਪੰਦਰਾਂ ਹੋ ਜਾਣਾ,
ਹਾਂ,
ਸਤਾਰਾਂ ਵੀਹ ਹੋ ਜਾਣਾ ਸ਼ਾਇਦ।
ਵੀਹ ਹੋ ਜਾਣਾ।
ਹੂੰ
ਇੱਕ ਸੌ ਅੱਠ ਟਰਾਲੀ
ਇੱਕ ਸੌ ਅੱਠ ਰਹਿ ਗਈ ਫਿਰ। ਮੈਨੂੰ ਲੱਗਦਾ ਕੱਲ੍ਹ ਨੂੰ ਤੂੰ ਦਸ ਵਜੇ ਨੂੰ ਕਰ ਦੇਣਾ ਵਿਹਲਾ ਇਹਨੇ।
ਵਧੀਆ ਜੇ ਹੋ ਜਾ ਭੁੱਖ ਤੱਕ ਨਹੀਂ, ਪ੍ਰਧਾਨ ਨੇ ਗਾਲਾਂ ਕੱਢਣੀਆਂ ਮੈਨੂੰ।
ਨਹੀਂ, ਦਸ ਵਜੇ ਨੂੰ ਨਿਬੇੜ ਦੇਣਾ ਇਹਨੇ, ਖਿੱਚਣਾ ਬਹੁਤ ਆ ਰਾਤ ਨੂੰ।
ਰਾਤ ਨੂੰ ਰਾਤ ਨੂੰ ਬਹੁਤ ਸਹੀ ਕਰਦਾ।
ਹੂੰ
ਸਵੇਰੀ ਮੈਂ ਉੱਠੇ ਪਿਆ ਹੁੰਦਾ ਨਾ, ਜਦ ਖਾਲੀ ਹੁੰਦਾ ਸਾਰਾ ਗਰਾਊਂਡ ਚਾਰੇ ਪਾਸੇ।
ਹੂੰ ਉਹੀ ਕਹਿੰਦਾ ਮੈਂ ਖਿਚਾਈ ਬਹੁਤ ਕਰਦਾ ਇਹ, ਮੁੜਿਆ ਗੰਨਾ ਤਾਂ ਜਗਦੀਪ ਦਾ।
ਹੂੰ
ਬਾ ਉਹ ਉਹਦੇ ਬਾਅਦ ਵਾਲੇ ਖਾਲੀ ਹੋ ਗਏ, ਜਗਦੀਪ ਅਜੇ ਰਹਿ ਗਿਆ।
ਉਹ ਜਗਦੀਪ ਲੱਗਿਆ ਹੋਇਆ,
ਹਾਂ, ਉਹਨੂੰ ਕਹਿੰਦਾ ਇੱਧਰ ਲਾ ਲਾ, ਕਹਿੰਦਾ ਨਹੀਂ ਉੱਧਰ ਹੀ ਲਾਉਣਾ। ਮੈਂ ਲਾ ਲਾ ਫਿਰ।
ਮੈਂ ਵੀ ਇੱਧਰ ਲਾ ਕੇ ਫਸ ਗਿਆ।
ਹਾਂ, ਤੂੰ ਸਭ ਤੋਂ ਐਂਡ 'ਚ ਖਾਲੀ ਹੋਇਆ।
ਮੈਨੂੰ ਆਏ ਮੈਨੂੰ ਤੇ ਇੱਕ ਦੋ ਦਿਖਦੀ ਦੀ ਆ ਬੰਦਾ ਦਾਨ ਕਈਆਂ ਦੇ ਘੱਟ ਹੁੰਦੇ ਦਿਖਦੀ ਨੇ, ਰੇੜੀ ਲੱਗੀ ਜਾਂਦੀ ਦੂਰ ਤੇ।
ਹਾਂ, ਇੱਧਰਲੀ ਸਾਰੀ ਛੋਟੀਆਂ ਟਰਾਲੀਆਂ ਹੀ ਆਉਣੀਆਂ ਨਾ ਜਿੰਨੀਆਂ ਆਉਣੀਆਂ।
ਹੂੰ
ਬਾ ਉਹਨੂੰ ਵੀ ਲੱਗ ਜੂ ਦਸ ਵੀਹ ਮਿੰਟ ਹੋਰ। ਪਰਲਾ ਉਤਰ ਗਿਆ, ਉਹਦੇ ਬਾਅਦ ਉਹਦਾ ਨੰਬਰ ਆ।
ਹੁਣ ਪ੍ਰਧਾਨ ਕਨੀ ਜਾਣਾ ਜਾ ਕੇ,
ਹੁਣ ਜਾ ਕੇ ਪ੍ਰਧਾਨਗੀ ਨਹੀਂ ਜਾਣਾ ਪੈਣਾ, ਰਾਤ ਵੀ ਨਹੀਂ ਜਾ ਹੋਇਆ।
ਮੇਰੇ ਤੇ ਨਹੀਂ ਜਾ ਹੋਇਆ,
ਤੂੰ ਤਾਂ ਚੱਲ ਉਰੀ ਤਾਂ
ਮੇਰੇ ਤੇ ਹੁਣ ਵੀ ਨਹੀਂ ਜਾ ਕੇ ਆਇਆ ਮੈਂ। ਉਹ ਕਹਿੰਦਾ ਆ ਜਾ ਲਾ ਦਿੱਤੀ, ਮੇਰੇ ਜਾਂਦੇ ਨੂੰ ਲੱਦਣ ਲੱਗੇ ਤੇ ਨਹੀਂ ਦਸ ਪੰਦਰਾਂ ਮਿੰਟ ਲਾਏ ਜਾਣਾ ਤੇ ਪ੍ਰਧਾਨ ਕੋਲ।
ਫਿਰ ਤੇਰਾ ਟਰਾਲੇ ਭਰੇ ਆ। ਹਾਂ,
ਨਹੀਂ, ਉਹਨੇ ਆਪਣੇ ਵਾਲੇ ਪਰ ਲੱਦਦੀ, ਪਤਾ ਨਹੀਂ ਕਿਹਦਾ ਲੈ ਕੇ ਆ ਗਿਆ।
ਅੱਛਾ
ਹੁਣ ਦਲੀਪ ਨੂੰ ਕਿਹਾ, ਮੈਂ ਕਿਹਾ ਮੇਰਾ ਘੱਟ ਦੇ ਕੱਲ੍ਹ ਜਾਂ ਪਰਸੋਂ ਨੂੰ,
ਕਰ ਦੇਣਾ ਉਹਨੇ।
ਮੇਰੀ ਆ ਗੱਗੇ ਵਾਲੀ ਆਖਰੀ ਪਰਚੀ ਹੋਈ।
ਕਹਿੰਦਾ ਗਿਆ
ਕਹਿੰਦਾ ਦੇਖਦਾ, ਮੈਂ ਕਿਹਾ ਘੱਟ ਦੇ ਫਿਰ ਇਕੱਤੀ ਤਰੀਕ ਨੂੰ ਗਾਹ ਨਾ ਪਾਈ।
ਗਾਹ ਦਾ ਇਕੱਤੀ ਨੂੰ ਪੈ ਜਾਣਾ, ਮੈਨੂੰ ਵੀ ਆਉਣੀ ਆ, ਮੇਰੀ ਵੀ ਆ ਜਾਣੀ ਪਰਸੋਂ ਨੂੰ।
ਉਹ ਮੈਨੂੰ ਆਏ ਜੇ ਘੱਟ ਦਊਗਾ ਮੈਂ ਲੈ ਆਉਂਗਾ, ਫਿਰ ਇਕੱਤੀ ਤਰੀਕ ਨੂੰ ਫਿਰ ਵਿਹਲਾ ਜਿਹਾ ਹੋ ਜਾਊਂਗਾ।
ਫੇਰ ਕਿੱਥੇ ਵਿਹਲਾ ਹੁੰਦਾ ਮਿਲ ਆਏ, ਕੋਈ ਪਤਾ ਨਹੀਂ ਹੈਗਾ। ਦੇਖ ਲੈ ਸੱਤ ਅੱਠ ਘੰਟੇ ਲਾਤੇ ਇੱਕੀ ਟਰਾਲੀਆਂ ਨੂੰ। ਇੱਧਰ ਇਹਨਾਂ ਨੇ ਕੰਮ ਰੌਲੀ ਸ਼ੁਰੂ ਕਰਤੀ ਆਪਣੀ।
ਬਸ ਆ ਤਾਂ ਕੰਮ ਹੁਣ ਉਹ ਉੱਥੇ ਪਾਠ ਪੂਜਾ ਕਰਕੇ ਆ ਕੇ ਉੱਥੇ ਲੱਗ ਗਈਆਂ ਹੁਣ।
ਹੁਣ ਇਹਨੇ ਸਾਰੀ ਰਾਤ ਨਹੀਂ ਦੇਖਣਾ ਹੈਗਾ।
ਦੇਖ ਲੈ ਉੱਥੇ ਚੰਗੀਆਂ ਭਲੀਆਂ ਬੈਠੀਆਂ ਨੇ ਉੱਪਰ ਇਹ।
ਦੇਖ ਲੈ ਕਿਹੜਾ ਖੌਰੂ ਬਾਤ ਆ।
ਆ ਦੇਖ ਲੈ ਤੂੰ, ਇੱਕੀ ਟਰਾਲੀਆਂ ਦੀਆਂ ਸਮਝ ਲੈ ਟੋਟਲੀ, ਅੰਦਰ ਔਰ ਬਾਹਰ ਸਣੇ।
ਬਸ
ਬਾਹਰ ਵੀਹ ਤੀਆਂ, ਦਸ ਨਾ ਵੀਹ ਬਾਹਰ ਤੀਆਂ ਸੱਚੋਂ, ਦਸ ਅੰਦਰ ਦੀਆਂ, ਤੀਹ ਟਰਾਲੀਆਂ ਤੀਆਂ। ਅਸੀਂ ਐਂ ਦਸ ਵਜੇ ਦੇ ਐਂਟਰ ਹੋਏ ਵੇ ਆ, ਸਾਢੇ ਪੰਜ ਵਜੇ,
ਫਿਰ ਤੁਸੀਂ ਸਾਢੇ ਪੰਜ
ਇੰਨਾ ਟਾਈਮ ਲੱਗ ਗਿਆ। ਕੋਈ ਘੰਟਾ ਡੇਢ ਘੰਟਾ ਖੜ ਗਿਆ,
ਦਿਨ ਚ ਘੱਟ ਚੱਲਦਾ, ਮੈਂ ਉਦੋਂ ਦੇਖਿਆ।
ਪਤਾ ਨਹੀਂ ਕਿਆ ਗੱਲ ਆ, ਕੋਈ ਖੜ ਗਿਆ ਖਬਰੇ, ਕੋਈ ਤਾਂ ਹੋ ਗਿਆ।
ਕੱਲ ਵੀ ਮੈਂ ਦੇਖ ਲਾ ਉੱਥੇ ਜਿੱਥੇ ਉਹ ਧੂੰਆਂ ਨਿਕਲਿਆ ਉੱਥੇ ਆ ਗਿਆ ਤਾਂ ਸਾਢੇ ਅੱਠ ਵਜੇ ਨੂੰ। ਰਾਤ ਨੂੰ ਮੈਂ ਸੱਤ ਵਜੇ ਵਿਹਲਾ ਹੋਇਆ ਉਹਦੇ, ਤੂੰ ਹਿਸਾਬ ਲੈ ਲਾ, ਰਾਤ ਨੂੰ ਮੈਂ ਸੱਤ ਵਜੇ ਵਿਹਲਾ ਹੋਇਆ ਉਹਦੇ।
ਤੈਨੂੰ ਦੱਸਦਾ ਤਾਂ ਹੈਗਾ ਅਸੀਂ ਵੀ ਸਿੱਧੇ ਹੀ, ਜੇ ਅਸੀਂ ਅੱਧਾ ਘੰਟਾ ਕੱਲ੍ਹ ਲੇਟ ਹੋ ਜਾਂਦੇ ਬਾ ਤੂੰ ਪੁੱਛ ਨਾ, ਇੰਨੀ ਟਰਾਲੀ ਪਈ ਆ,
ਹਾਂ, ਬਹੁਤ ਟਰਾਲੀ ਪਈ ਗਈ ਫਿਰ ਤਾਂ।
ਇੱਕ ਘੰਟੇ ਦੇ ਵਿੱਚ ਸਾਰਾ ਭਰ ਗਿਆ, ਦੋ ਲਾਈਨਾਂ ਰਹਿ ਗਈਆਂ ਤੀਆਂ ਦੇਖ ਲਾ।
ਭਰ ਗਿਆ। ਹਾਂ, ਹੁਣ ਵੀ ਭਰ ਗਿਆ ਸਾਰੇ ਹੀ।
ਹੁਣ ਤਾਂ ਭਰਿਆ ਬਈ, ਇੱਧਰ ਆਉਣ ਲੱਗ ਗਈਆਂ ਦੇਖ ਇੰਨੀ।
ਹੂੰ, ਮੈਂ ਵੀ ਟਾਈਮ ਦੇ ਨਾਲ ਆ ਗਿਆ ਫਿਰ ਵੀ।
ਹੁਣ ਵੀ ਤੂੰ ਟਾਈਮ ਸਿਰ ਆ ਗਿਆ, ਕਿਉਂਕਿ ਜੇ ਤੂੰ ਹੋਰ ਘੰਟਾ ਲੇਟ ਹੁੰਦਾ, ਜਿਹੜੀ ਸ਼ਾਮ ਨੂੰ ਲੱਦ ਹੋਣੀ ਤਾਂ ਸਭ ਆ ਜਾਣੀ ਤੀਆਂ।
ਹੂੰ, ਜੇ ਮੈਂ ਘੰਟਾ ਹੋਰ ਪਹਿਲਾਂ ਜਾਂਦਾ ਹੋਰ ਫਰਕ ਪੈ ਜਾਂਦਾ।
ਹਾਂ, ਹੋਰ ਫਰਕ ਪੈ ਜਾਣਾ। ਤਾਂ ਚੱਲ ਘੰਟਾ ਘੰਟਾ ਕਰਦੇ ਹੋਏ ਤਾਂ ਬਹੁਤ ਕੁੱਤਾ ਅਜੇ ਤਾਂ ਮੈਂ ਜਗਦੀਪ ਲਿਆਂਦਾ, ਜਗਦੀਪ ਕਹਿੰਦਾ ਪਰਚੀ ਤੇ ਜੇ ਨਾ ਮਿਲੀ ਮੈਂ ਕਿਹਾ ਟਰਾਲਾ ਰਿਸ਼ਤੇਦਾਰੀ ਚੜਾ ਆਉਂਗੇ, ਪਰ ਤੂੰ ਤੁਰ ਪਾ, ਜਿਹੜੇ ਹਾਲਾਤ ਮੈਂ ਮਿਲਦੇ ਹੋਏ ਵੇ ਆ, ਕਿਉਂਕਿ ਟਰਾਲੀਆਂ ਵੀਹ ਕੇ ਆ।
ਉਹ ਲੱਦਣ ਲੱਗੇ ਹੋਏ ਤੇ ਨਾ।
ਮੈਂ ਕਿਹਾ ਪਾਚੀ ਲੋਕਾਂ ਨੇ ਫੜਾ ਦੀ ਫੜ ਭੱਜਣਾ ਵੀ ਛੇਤੀ ਵਿਹਲੇ ਹੋਈਏ।
ਮੈਂ ਦੱਲੀ ਦੀਆਂ ਮਿੰਨਤਾਂ ਕਰ ਲਈਆਂ, ਮੈਂ ਕਿਹਾ ਆ ਜਾ ਅੱਜ।
ਮੈਂ ਕਿਹਾ ਤੇ ਸਵੇਰੇ
ਮੈਂ ਤਾਂ ਕੱਲ ਵੀ ਗਿਆ ਤਾਂ ਅੱਜ ਫੇਰ ਗਿਆ, ਮੈਂ ਕਿਹਾ ਆ ਜਾ। ਸਵੇਰੋਂ ਮੈਨੂੰ ਫੋਨ ਆਇਆ, ਮੈਂ ਕਿਹਾ ਆ ਜਾ, ਖਾਲੀ ਪਿਆ ਜਮਾ, ਨਾਲੇ ਪਰਚੀਆਂ ਵੀ ਆਈਆਂ ਵੀ।
ਤੇਰਾ, ਹਾਂ ਉਹਦੇ ਪਰਚੀਆਂ ਵੀ ਆਈਆਂ ਵੀ ਆ।
ਉਹ ਜੇ ਬਾਈ ਰਸਤਾ ਕੀ ਕਰਨ ਲੱਗਿਆ।
ਸੁਖਵਿੰਦਰ ਬਾਈ ਤੇਰਾ ਗੱਗੋਂ ਵਾਲਾ, ਉਹ ਸਾਡੇ ਕੈਮੇ ਦੇ ਯਾਰ ਜਗਦੀਪ ਦੇ ਗੱਭੇ ਐਂਟਰ ਹੋ ਗਿਆ ਇੱਧਰ ਤੇ ਆ ਕੇ, ਉਹ ਪਰਚੀ ਲੈਣ ਲੰਘ ਗਏ, ਇਹਨੇ ਚ ਤਿੰਨ ਟਰਾਲੀਆਂ ਪੈ ਗਈਆਂ, ਪਿੱਛੇ ਪੈ ਗਏ ਤਿੰਨ ਚਾਰ ਟਰਾਲੀਆਂ ਇੰਨੇ ਚ।
ਹਾਂ, ਫੇਰ ਨਹੀਂ ਯਾਰ ਹੁੰਦੀਆਂ, ਉਰੇ ਆ ਕੇ ਪੈਂਦੀਆਂ ਨਾ, ਫੇਰ ਨਹੀਂ ਯਾਰ ਹੁੰਦੀਆਂ।
ਜਿੰਨੇ ਨੂੰ ਜਿੰਨੇ ਨੂੰ ਪਰਚੀਆਂ ਲੈਣ ਗਏ ਆ, ਦੇਖ ਲਾ।
ਉਦੋਂ ਮੈਂ ਸਰਵੇ ਨੂੰ ਟਿੱਕੀ ਗਿਆ, ਮੇਰੇ ਮੂਹਰੇ ਦਸ ਟਰਾਲੀਆਂ ਪੈ ਗਈਆਂ ਉਦਣ।
ਅੱਜ ਵੀ ਤਾਂ ਸਰਵੇਰ ਨੂੰ ਉਡੀਕਦੇ ਤੇ ਅਸੀਂ।
ਮੇਰੇ ਮੂਹਰੇ ਦਸ ਟਰਾਲੀਆਂ ਪੈ ਗਈਆਂ ਉਦਣ। ਕੁ ਕੁਛ ਨਹੀਂ ਦੇਖਣਾ, ਤਰੀਕ ਬਦਲਣੀ ਸੀ ਉਹਨੇ
ਚੱਲ ਕੋਈ ਨਹੀਂ।
ਕਰਦਾ ਪਿੰਡ ਦਾ।
ਅੱਛਾ ਚੱਲ ਠੀਕ ਆ ਫਿਰ, ਆ ਜਾਣਾ ਜਗਦੀਪ ਨੇ, ਖੜਾ ਦੇਖਦਾ ਹਾਲੇ ਖਾਲੀ ਹੋ ਗਏ, ਹਜੇ ਉਹਦੀ ਟਰਾਲੀ ਨੂੰ ਲੱਗਿਆ ਨਹੀਂ ਹੈਗਾ।
ਠੀਕ ਹੈ। ਹਾਂ, ਮੈਂ ਤਾਂ ਕਹਿੰਦਾ ਢੋਲ ਢੂਲ ਲੈ ਲਾ, ਉੱਥੇ ਖੜਾ ਲਾ ਉੱਧਰ,
ਮਾਲਕ ਮੇਰੇ ਤਾਂ ਭੁੱਲੇ ਗਿਆ ਦਾ ਆ, ਘਰ ਤੇ ਫੋਨ ਆਇਆ ਵੀ ਢੋਲ ਲੈ ਕੇ ਆਈ ਆਉਂਦਾ ਹੋਇਆ।
ਉੱਥੇ ਉੱਧਰ ਖੜਾ ਲਾ, ਜਾਣੇ ਉੱਧਰ ਨੂੰ ਹੀ ਆ ਜਾਣਾ।
ਜਾਂ ਕੋਈ ਨਾਲੇ ਪੰਜੇ ਵੱਜੇ ਆ, ਸਾਢੇ ਪੰਜ ਸੱਚੋਂ ਆ ਜਾਣਾ ਉਹਨੇ ਜੀ। ਸਵਾਗਤ ਹੈ ਅੱਜ ਦੀ ਵੀਡੀਓ 'ਚ। ਲਓ ਜੀ, ਗੰਨਾ ਬਦਲਣ ਲੱਗੇ ਆ, ਬਚ ਕੇ ਆਇਆ ਤਾਂ ਹਰਸ਼ ਵੀਰ ਵਾਲੇ ਟਰਾਲੇ ਪਰ, ਇੱਧਰ ਮੇਰੇ ਵਾਲੇ ਪਰ ਤਾਂ ਪੰਜ ਚਾਰ ਪੰਜ ਭਰੀਆਂ ਜਗਦੀਪ ਦੀਆਂ, ਉਹ ਲੋਡ ਕਰਕੇ ਲਾਉਣ ਲੱਗੇ ਆ ਹੁਣ। ਮੈਂ ਕਿਹਾ ਵੀ ਲਾ ਦਈਏ, ਉਹਦਾ ਟਰਾਲਾ ਖਾਲੀ ਕਰ ਦਈਏ, ਉਹਨੇ ਅੱਜ ਲੱਦਣਾ ਫਿਰ ਹਰਸ਼ਵੀਰ ਨੇ। ਨਹੀਂ ਗੜਾਸਾ ਲਿਆਉਣਾ ਤਾਂ ਹਨਾ। ਹੂੰ ਚੱਲ ਕੋਈ ਨਹੀਂ, ਇਹ ਬਾਅਦ ਚੱਕ ਲਾਂਗੇ, ਪਹਿਲਾਂ ਭਰੀਆਂ ਚੱਕ ਲਾ, ਪਹਿਲਾਂ ਭਰੀਆਂ। ਵੱਢ ਵੱਢ ਕੇ ਬੁਰਾ ਹਾਲ ਕਰ ਦਿੰਦੇ ਆ, ਉਹ ਕਿਹੜੇ ਛੱਡਦੇ ਆ ਭਰੀ ਕੋਈ ਸਾਫਤੀ। ਦੱਲੀ ਆਇਆ ਇਹ ਬੋਲਾ ਕਰੀ ਜਾਂ ਤਾਂ ਨਹੀਂ ਲੋਟ ਆਏ।